ਸਾਡੇ ਬਹੁਤੇ ਲੋਕ ਪੰਜਾਬੀ ਬੋਲੀ ਨੂੰ, ਜਿਹੜੇ ਪੰਜਾਬੀ ਲੋਕ ਨੇ ਨਾ, ਉਹ ਬਹੁਤੇ ਲੋਕ ਪੰਜਾਬੀ ਬੋਲੀ ਨੂੰ ਇੱਕ ਟੂਲ ਵਾਂਗ ਵਰਤਦੇ ਨੇ। ਉਹ ਕਹਿੰਦੇ ਪੰਜਾਬੀ ਸਿਨੇਮੇ ਦੇ ਵਿੱਚ, ਪੰਜਾਬੀ ਸੀਰੀਅਲਾਂ 'ਚ ਪੰਜ ਚਾਰ 'ਚ ਕੰਮ ਕਰਕੇ ਸਾਡਾ ਅਸਲੀ ਮੰਜ਼ਿਲ ਤਾਂ bollywood ਜਾਣਾ ਹੈ। ਜਿਹੜਾ ਵਿਕਾਸ ਬੱਚਾ ਆਪਣੀ ਮਾਂ ਬੋਲੀ ਵਿੱਚ ਕਰ ਸਕਦਾ ਹੈ, ਆਪਣੀ ਬੁੱਧੀ ਦਾ ਵਿਕਾਸ ਜਿਹੜਾ ਆਪਣੀ ਮਾਂ ਬੋਲੀ 'ਚ ਕਰ ਸਕਦਾ, ਉਹ ਦੂਜੀਆਂ ਭਾਸ਼ਾਵਾਂ 'ਚ ਨਹੀਂ ਕਰ ਸਕਦਾ।
ਕਿਵੇਂ ਕਿਵੇਂ ਤੁਹਾਡਾ ਸਫ਼ਰ ਹੈ ਜਿਹੜਾ ਉਹ ਸ਼ੁਰੂ ਹੋਇਆ?
ਮੈਂ ਜ਼ਿੰਦਗੀ 'ਚ ਪਹਿਲੀ ਵਾਰ ਸਟੇਜ 'ਤੇ ਚੜ੍ਹਿਆ ਅਤੇ ਪਹਿਲੀ ਵਾਰ ਸਟੇਜ 'ਤੇ ਮੈਂ ਰੋਲ ਪਤਾ ਕੀ ਕੀਤਾ? ਇੱਕ ਬੁੱਢੀ ਔਰਤ ਦਾ ਰੋਲ ਕੀਤਾ ਸੀ। ਫਿਰ ਬੰਬੇ ਗਏ ਅਤੇ ਮੈਂ ਬੰਬੇ ਤਾਂ ਉਹ ਸੀਰੀਅਲ ਕਰਨ ਗਿਆ ਸੀਗਾ। ਫਿਰ ਉੱਥੇ ਜਾ ਕੇ ਮੈਨੂੰ ਕੁਛ ਫਿਲਮਾਂ ਮਿਲੀਆਂ, ਉੱਥੇ ਜਾ ਕੇ ਹਿੰਦੀ ਫਿਲਮਾਂ ਕਰਨ ਦਾ ਮੌਕਾ ਮਿਲਿਆ ਅਤੇ ਉੱਥੇ 13-14 ਸਾਲ ਰਹਿਣ ਦਾ ਮੌਕਾ ਮਿਲਿਆ। ਅਤੇ ਉੱਥੇ ਤੋਂ ਫਿਰ ਵਾਪਸ ਮੈਂ ਇਸ ਚੱਕਰ 'ਚ ਆਇਆ ਕਿ ਕਈ ਵਾਰ ਕੀ ਹੋਇਆ ਕਿ ਉੱਥੇ ਕਾਸਟਿੰਗ ਹੁੰਦੀ ਸੀਗੀ ਅਤੇ ਕੰਮ ਸ਼ੂਟਿੰਗ ਕਰਦੇ ਸੀ ਪੰਜਾਬ ਆ ਕੇ।
ਅੱਛਾ ਜੀ।
ਮੈਨੂੰ ਐਂ ਲੱਗਿਆ ਵੀ ਲੋਕ ਆਪਣੇ ਘਰਾਂ ਤੋਂ ਕੰਮ ਕਰਨ ਲਈ ਬਾਹਰ ਜਾਂਦੇ ਨੇ ਅਤੇ ਮੈਂ ਬਾਹਰੋਂ ਕੰਮ ਕਰਨ ਲਈ ਘਰ ਆ ਰਿਹਾ।
ਬਾਹਰ ਜਾਂਦੇ।
ਅਤੇ ਇੱਕ ਸਮੇਂ 'ਤੇ ਮੇਰੀ ਧਾਰਨਾ ਸੀ ਵੀ ਅਸੀਂ ਟੈਲੀਵਿਜ਼ਨ ਸਿਨੇਮੇ 'ਚ ਜਾਣਾ ਨਹੀਂ ਹੈ,
ਉਹ ਸਰ ਕਿਉਂ?
ਵੀ ਬਿਲਕੁਲ ਨਹੀਂ ਜਾਣਾ। ਉਹ ਸਾਨੂੰ ਐਂ ਲੱਗਦਾ ਸੀ ਵੀ ਸਿਨੇਮਾ ਜਾਂ ਟੈਲੀਵਿਜ਼ਨ ਜਾਂ ਕੈਮਰੇ ਦੇ ਮੂਹਰੇ ਜਿਹੜਾ ਕੰਮ ਕਰਦੇ ਹੋ ਤੁਸੀਂ, ਉਹ ਤਾਂ ਜਸਟ ਚੀਟਿੰਗ ਹੈ। ਹੁਣ ਥੀਏਟਰ 'ਤੇ ਅਸੀਂ ਕੰਮ ਕਰਦੇ ਹਾਂ, ਥੀਏਟਰ ਦੇ ਵਿੱਚ ਜੋ ਐਕਟਰ ਨੇ ਸਟੇਜ 'ਤੇ ਖੜ੍ਹੇ ਹੋ ਕੇ ਬੋਲਤਾ, ਉਹ ਵਾਪਸ ਨਹੀਂ ਆਉਂਦਾ।
ਕੋਈ ਕੱਟ ਨਹੀਂ, ਕੁਛ ਰੀਟੇਕ ਨਹੀਂ।
ਇੱਥੇ ਤੁਹਾਡੇ ਤੋਂ ਗਲਤ ਬੋਲੇਗਾ, 10 ਰੀਟੇਕ ਕਰ ਸਕਦੇ ਹਾਂ, 20 ਰੀਟੇਕ ਵੀ ਕਰ ਸਕਦੇ ਹਾਂ ਆਪਾਂ, ਵੀ ਤਾਂ ਚੀਟਿੰਗ ਹੈ।
ਸਹੀ ਹੈ।
ਮੈਂ 16-17 ਵੈਬ ਸੀਰੀਜ਼ ਨੂੰ ਜਵਾਬ ਦੇਈ ਬੈਠਾ।
ਓਕੇ।
ਹੁਣ ਮਸਲਾ ਇਹ ਜਿਹੜਾ ਉਹ ਵੈਬ ਸੀਰੀਜ਼ ਦਾ ਫੰਡਾ ਹੈ, ਉਹਦੇ ਵਿੱਚ ਇਹ ਹੁੰਦਾ ਵੀ ਜਾਂ ਤਾਂ ਬਹੁਤ ਵਲਗਰ ਕਿਸਮ ਦੀ ਹੁੰਦੀ ਹੈ, ਉਹਨਾਂ ਦਾ ਸਬਜੈਕਟ ਇਹੋ ਜਿਹਾ ਹੁੰਦਾ। ਫਿਰ ਉਹ ਕਈਆਂ ਨੇ ਮੈਨੂੰ ਕਿਹਾ ਨਾ ਜੀ ਤੁਹਾਡੇ ਸੀਨ 'ਚ ਕੁਛ ਨਹੀਂ ਹੈਗਾ, ਬਾਕੀ 'ਚ ਹੋ ਸਕਦਾ। ਮੈਂ ਕਿਹਾ ਜੀ ਮੇਰੇ ਜਿਹੜੇ ਬੱਚੇ ਨੇ, ਮੇਰੇ ਜਿਹੜੇ ਘਰ ਦੇ ਨੇ, ਮੇਰੇ ਕੋਈ ਦੋਸਤ ਮਿੱਤਰ ਨੇ, ਮੇਰੇ ਸਕੇ ਸੰਬੰਧੀ ਨੇ ਜਾਂ ਕੋਈ ਹੋਰ ਹੈ ਜਾਂ ਮੇਰੀ ਕਮਿਊਨਿਟੀ ਹੈ, ਉਹ ਤਾਂ ਪੂਰੀ ਵੈਬ ਸੀਰੀਜ਼ ਦੇਖੂ ਨੇ, ਕਿਹੜਾ ਮੇਰੇ ਇਕੱਲੇ ਸੀਨ ਦੇਖਣੇ ਆ। ਹੁਣ ਵੀ ਕਈ ਵਾਰ ਲੋਕ ਫੋਨ ਕਰਦੇ ਨੇ, ਸਰ ਅਸੀਂ ਗੀਤ ਕਰਨਾ ਸੀ ਜੀ, ਕਿ ਤੁਸੀਂ ਕਿੰਨੇ ਪੈਸੇ ਲੈਂਦੇ ਹੋ? ਮੈਂ ਕਿਹਾ ਯਾਰ ਮੈਂ ਆਲੂ ਪਿਆਜ਼ ਵੇਚਦਾ। ਕਹਿੰਦੇ ਕਿਉਂ? ਮੈਂ ਕਿਹਾ ਵੀ ਆਲੂ ਪਿਆਜ਼ ਤੋਂ ਮਤਲਬ ਇਹ ਹੈ ਵੀ ਜਲੰਧਰ ਵੀ ਉਹੀ ਰੇਟ ਵਿਕਦੇ ਨੇ, ਲੁਧਿਆਣੇ ਵੀ ਉਹੀ ਰੇਟ ਵਿਕਦੇ ਨੇ। ਉਹ ਮੈਨੂੰ ਭਰਾਵਾ ਦੱਸੋ ਮੇਰੇ ਤੋਂ ਕਰਾਉਣਾ ਕੀ ਹੈ, ਤੁਹਾਡਾ ਪ੍ਰੋਡਕਟ ਕੀ ਹੈ?
ਤੁਸੀਂ ਜੁੜੇ ਹੋ Nirpakh Post ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਾਜਵਿੰਦਰ ਕੌਰ। ਅੱਜ ਤੁਹਾਡੀ ਮੁਲਾਕਾਤ ਇੱਕ ਅਜਿਹੀ ਸ਼ਖਸੀਅਤ ਦੇ ਨਾਲ ਕਰਵਾਵਾਂਗੇ ਜਿਨ੍ਹਾਂ ਨੇ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕੀਤਾ। ਤੁਸੀਂ ਅਕਸਰ ਹੀ ਉਹਨਾਂ ਨੂੰ ਫਿਲਮਾਂ ਦੇ ਵਿੱਚ ਦੇਖਿਆ ਹੋਵੇਗਾ। ਇਸ ਤੋਂ ਇਲਾਵਾ ਬੰਬੇ ਉਹਨਾਂ ਨੇ ਸੀਰੀਅਲਸ ਦੇ ਵਿੱਚ ਵੀ ਕੰਮ ਕੀਤਾ, ਹਿੰਦੀ ਫਿਲਮਾਂ 'ਚ ਕੰਮ ਕੀਤਾ ਤੇ ਦੋ ਅੰਗਰੇਜ਼ੀ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ। ਪਰ ਖਾਸੀਅਤ ਉਹਨਾਂ ਦੀ ਇਹ ਰਹੀ ਹੈ ਕਿ ਨਾ ਤਾਂ ਕਦੇ ਉਹਨਾਂ ਨੇ ਆਪਣੇ ਸੁਭਾਅ ਦੇ ਵਿੱਚੋਂ ਪੰਜਾਬੀਅਤ ਨੂੰ ਜਾਣ ਦਿੱਤਾ ਤੇ ਨਾ ਹੀ ਕਦੇ ਆਪਣੇ ਪਹਿਰਾਵੇ ਦੇ ਨਾਲ ਉਹਨਾਂ ਨੇ ਸਮਝੌਤਾ ਕੀਤਾ। ਮੇਰੇ ਨਾਲ ਬਹੁਤ ਹੀ ਸੀਨੀਅਰ ਆਰਟਿਸਟ Malkeet Singh Rauni ਜੀ ਨੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ Nirpakh Post ਤੇ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ ਤੁਹਾਡਾ।
ਸਰ, ਪਹਿਲਾਂ ਤਾਂ ਮੈਂ ਸਟਾਰਟਿੰਗ ਆਪਾਂ ਇੱਥੋਂ ਹੀ ਕਰਦੇ ਹਾਂ ਕਿ ਤੁਹਾਡਾ ਜਿਹੜਾ ਜ਼ਿੰਦਗੀ ਦਾ ਸਫ਼ਰ ਹੈ ਉਹ ਥੀਏਟਰ ਦੇ ਨਾਲ ਸ਼ੁਰੂ ਹੋਇਆ ਸੀਗਾ, ਉਸ ਤੋਂ ਬਾਅਦ ਤੁਸੀਂ ਫਿਲਮਾਂ 'ਚ ਆਏ। ਕਿਵੇਂ ਕਿਵੇਂ ਤੁਹਾਡਾ ਸਫ਼ਰ ਹੈ ਜਿਹੜਾ ਉਹ ਸ਼ੁਰੂ ਹੋਇਆ?
ਦੇਖੋ ਜੀ, ਮੇਰੇ ਸਫ਼ਰ ਦੀ ਸ਼ੁਰੂਆਤ ਹੁੰਦੀ ਹੈ ਕਿ ਮੈਂ ਜਦੋਂ 6ਵੀਂ ਕਲਾਸ 'ਚ ਪੜ੍ਹਦਾ ਸੀਗਾ ਤਾਂ ਸਾਨੂੰ ਇੱਕ ਦਿਨ ਦੱਸਿਆ ਗਿਆ ਕਿ ਸਾਡੇ ਸਕੂਲ 'ਚ ਕੋਈ ਨਾਟਕ ਕਰਨ ਆਇਆ
ਜੀ।
ਤੇ ਅਸੀਂ ਸਾਰੇ ਗਰਾਊਂਡ 'ਚ ਜਾ ਕੇ ਸਟੇਜ ਦੇ ਮੂਹਰੇ ਬਹਿ ਗਏ। ਥੱਲੇ ਬੈਠੇ ਸੀਗੇ ਸਾਰੇ ਲਾਈਨ ਬਣਾ ਕੇ ਤੇ ਉੱਥੇ ਸਾਡਾ ਟੀਚਰ ਸੀ ਜਿਹੜਾ ਸਟੇਜ ਕੰਡਕਟ ਕਰ ਰਿਹਾ ਸੀ, ਉਹਨੇ ਬੋਲਿਆ ਕਿ ਤੁਹਾਨੂੰ ਨਾਟਕ ਦਿਖਾਉਣ ਲੱਗੇ ਹਾਂ, ਨਾਟਕ ਕਰਨ ਲਈ ਜਿਹੜੇ ਬੰਦਾ ਸਾਡੇ ਕੋਲੇ ਆਇਆ ਹੈ ਉਹ ਬੰਦਾ ਉਹ ਹੈ ਕਿ ਜਦੋਂ ਸੰਨ 1947 ਦੇ ਵਿੱਚ ਹਿੰਦੁਸਤਾਨ ਆਜ਼ਾਦ ਹੋਇਆ ਤਾਂ ਆਜ਼ਾਦ ਹਿੰਦੁਸਤਾਨ ਦਾ ਜਿਹੜਾ ਪਹਿਲਾ ਪ੍ਰੋਜੈਕਟ ਸੀਗਾ ਉਹ ਪੰਜਾਬ 'ਚ ਲੱਗਿਆ ਸੀ, ਜਿਹਨੂੰ ਨੰਗਲ ਭਾਖੜਾ ਡੈਮ ਕਹਿੰਦੇ ਨੇ।
ਜੀ। ਜੀ। ਜੀ।
ਜਵਾਹਰ ਲਾਲ ਨਹਿਰੂ ਜੀ ਨੇ ਕਿਹਾ ਸੀ, ਸਾਡੇ ਪਹਿਲੇ ਪ੍ਰਧਾਨ ਮੰਤਰੀ ਨੇ, ਕਿ ਅਸੀਂ ਹਿੰਦੁਸਤਾਨ ਦਾ ਮੰਦਰ ਬਣਾਉਣ ਲੱਗੇ ਹਾਂ। ਉਹ ਪ੍ਰੋਜੈਕਟ ਬਣਾਉਣ ਵਾਲੇ ਜਿਹੜੇ 5 ਇੰਜੀਨੀਅਰ ਸੀਗੇ, ਉਹਨਾਂ ਚੋਂ ਇੱਕ ਇੰਜੀਨੀਅਰ ਸਰਦਾਰ ਗੁਰਸ਼ਰਨ ਸਿੰਘ ਸੀਗੇ, ਜਿਨ੍ਹਾਂ ਨੂੰ ਬਾਅਦ ਚ ਲੋਕਾਂ ਨੇ ਭਾਈ ਮੰਨਾ ਸਿੰਘ ਦੇ ਨਾਂ ਨਾਲ ਜਾਣਿਆ।
ਓਕੇ। ਭਾਈ ਮੰਨਾ ਜੀ।
ਉਹ ਤੁਹਾਡੇ 'ਚ ਨਾਟਕ ਕਰਨ ਆਏ ਨੇ। ਹੁਣ ਉਹ ਟਾਈਮ ਇਹੋ ਜਿਹਾ ਸੀਗਾ, ਉਦੋਂ ਇੰਜੀਨੀਅਰ ਕੋਈ ਕੋਈ ਬਣਦਾ ਸੀਗਾ।
ਜੀ।
ਅਸੀਂ ਤਾਂ ਇੰਜੀਨੀਅਰ ਦੇ ਨਾਂ ਤੋਂ ਹੀ ਕੰਬ ਗਏ, ਪੰਜਾਬੀ ਪੜ੍ਹਨ ਵਾਲੇ ਬੱਚੇ ਸੀਗੇ, ਪੰਜਾਬੀ ਮੀਡੀਅਮ ਵਾਲੇ।
ਜੀ।
ਤੇ ਮੈਨੂੰ ਮੇਰੇ ਨਾਲ ਦਾ ਕਹਿੰਦਾ, ਉਹ ਇਹ ਕਹਿੰਦਾ ਇੰਜੀਨੀਅਰ ਵੀ ਨਾਟਕ ਕਰਦੇ ਹੁੰਦੇ ਨੇ। ਦੂਜਾ ਕਹਿੰਦਾ ਵੀ ਫਿਰ ਇੰਜੀਨੀਅਰ ਬੰਦਾ ਤਾਂ ਅੰਗਰੇਜ਼ੀ ਬੋਲਦਾ ਹੋਊਗਾ।
ਜੀ।
ਮੈਂ ਉਹਨੂੰ ਕਿਹਾ ਵੀ ਜੇ ਪੰਜਾਬੀ ਬੋਲੂਗਾ ਫਿਰ ਪੰਜਾਬੀ ਵੀ ਔਖੀ ਬੋਲੂ, ਆਪਾਂ ਨੂੰ ਸਮਝ ਲੱਗਣੀ ਨਹੀਂ ਹੈਗੀ। ਪਰ ਭਾਜੀ ਹੋਰਾਂ ਨੇ ਜਿਹੜੀ ਭਾਸ਼ਾ ਦੇ ਵਿੱਚ ਨਾਟਕ ਕੀਤਾ ਨਾ, ਉਹ ਇੰਨੀ ਸਰਲ ਭਾਸ਼ਾ ਸੀ ਕਿ 6ਵੀਂ ਕਲਾਸ ਦੇ ਬੱਚਿਆਂ ਨੂੰ ਵੀ ਸਮਝ ਆ ਗਈ। ਤੇ ਮੈਂ ਆਪਣੀ ਲਾਈਫ ਦਾ ਉੱਥੇ ਗੋਲ ਬਣਾਇਆ ਕਿ ਮੈਂ ਜ਼ਿੰਦਗੀ 'ਚ ਆਹ ਕੰਮ ਕਰਨਾ।
ਓਕੇ।
ਉਦੋਂ ਤੱਕ ਕੋਈ ਪਤਾ ਨਹੀਂ ਸੀ ਕੀ ਕਰਨਾ ਕੀ ਨਹੀਂ, ਵੀ ਮੈਂ ਇਸ ਪਾਸੇ ਜਾਣਾ ਹੈ। ਤੇ ਜਦੋਂ ਨਾਟਕ ਖਤਮ ਹੋਇਆ ਤੇ ਮੈਂ ਉਹਨਾਂ ਨੂੰ ਮਿਲਿਆ, ਮੈਂ ਕਿਹਾ ਵੀ ਸਰ ਮੈਂ ਆਹੀ ਕੰਮ ਕਰਨਾ ਚਾਹੁੰਦਾ। ਮੈਨੂੰ ਕਹਿੰਦੇ ਬੇਟਾ ਕਰ ਲਈ, ਹਜੇ ਤੂੰ ਛੋਟਾ ਹੈ, ਪੜ੍ਹ ਲੈ ਪਹਿਲਾਂ।
ਜੀ।
ਮੈਂ ਕਿਹਾ ਜੀ ਪੜ੍ਹੀ ਵੀ ਜਾਵਾਂਗੇ ਤੇ ਇਹ ਕੰਮ ਵੀ ਕਰਨਾ ਹੈ। ਚਲੋ ਫਿਰ ਸਮਾਂ ਸਮਾਂ ਲੰਘਦਾ ਗਿਆ, ਮੈਂ 7ਵੀਂ ਕਲਾਸ 'ਚ ਹੋ ਗਿਆ ਤੇ ਪਰ ਉਹ ਚੇਟਕ ਮਨ 'ਚ ਉਵੇਂ ਰਹੀ। ਤੇ ਅਸੀਂ ਪਿੰਡ ਦੇ ਕੁਝ ਮੁੰਡਿਆਂ ਨੇ ਇਕੱਠੇ ਹੋ ਕੇ, ਸਾਡੇ ਪਿੰਡ ਇੱਕ ਮੁੰਡੇ ਨੇ ਡੀ ਫਾਰਮੇਸੀ ਕੀਤੀ ਹੋਈ ਸੀ, ਕੁਲਵੀਰ ਸਿੰਘ ਉਹਦਾ ਨਾਂ ਹੈ, ਅਮਰਜੀਤ ਸਿੰਘ, ਸੁਖਬੀਰ ਸਿੰਘ ਸੀ, ਐ ਮੁੰਡੇ ਸੀ ਕੁਝ ਪਿੰਡ ਦੇ।
ਜੀ।
ਅਸੀਂ ਰਲ ਕੇ ਆਪੇ ਨਾ, ਸਾਨੂੰ ਸਕੂਲ 'ਚ ਸੰਤ ਸਿੰਘ ਸੇਖੋਂ ਦੀ ਇੱਕ ਇਕਾਂਗੀ ਹੁੰਦੀ ਸੀ ਦੂਜਾ ਵਿਆਹ। ਅਸੀਂ ਕਿਹਾ ਵੀ ਆਹ ਛੋਟੇ ਜਿਹੇ ਪਾਤਰਾਂ ਨਾਟਕ ਆਪਾਂ ਤਿਆਰ ਕਰਦੇ ਹਾਂ। ਅਸੀਂ ਆਪ ਹੀ ਨਾਟਕ ਤਿਆਰ ਕਰ ਲਿਆ।
ਅੱਛਾ ਜੀ।
ਇੱਕ ਸਾਨੂੰ ਸਿਲੇਬਸ 'ਚ ਹੋਰ ਨਾਟਕ ਲੱਗਿਆ ਹੋਇਆ ਸੀ, ਇਕਾਂਗੀ ਸੀਗੀ ਧੰਨਾ ਸਿੰਘ ਬੱਬਰ, ਬੱਬਰ ਅਕਾਲੀ ਲਹਿਰ ਸੀ ਜਿਹੜੀ, ਉਹ ਅਸੀਂ ਤਿਆਰ ਕਰ ਲਿਆ, ਉਹ ਦੇਸ਼ ਭਗਤਾਂ ਦਾ ਨਾਟਕ ਸੀਗਾ।
ਓਕੇ।
ਦੋ ਨਾਟਕ ਅਸੀਂ ਤਿਆਰ ਕਰਕੇ ਅਸੀਂ ਪਿੰਡ ਦੇ ਪਤਵੰਤਿਆਂ ਨੂੰ ਦਿਖਾਇਆ, ਪੰਜ ਚਾਰ ਨੂੰ, ਕਹਿੰਦੇ ਠੀਕ ਹੈ।
ਅੱਛਾ ਜੀ।
ਆਪੇ ਸਟੇਜ ਲਾ ਕੇ ਪਿੰਡ ਅਸੀਂ ਨਾਟਕ ਕਰਤਾ।
ਅੱਛਾ ਜੀ।
ਹੁਣ ਮੇਰੀ ਜ਼ਿੰਦਗੀ ਦਾ ਪਹਿਲਾ ਨਾਟਕ ਉਹ ਸੀਗਾ।
ਓਕੇ, ਜਿਹੜਾ ਤੁਸੀਂ ਪਿੰਡ ਦੇ ਵਿੱਚ ਕੀਤਾ।
ਜਿਹੜਾ ਕੀਤਾ ਪਿੰਡ ਦੇ ਵਿੱਚ।
ਹੂੰ।
ਦੂਜਾ ਵਿਆਹ, ਸੰਤ ਸਿੰਘ ਸੇਖੋਂ ਦੀ ਇਕਾਂਗੀ।
ਓਕੇ ਜੀ।
ਤੇ ਉਸ ਇਕਾਂਗੀ ਦੇ ਵਿੱਚ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਸਟੇਜ ਤੇ ਚੜ੍ਹਿਆ ਤੇ ਪਹਿਲੀ ਵਾਰ ਸਟੇਜ ਤੇ ਮੈਂ ਰੋਲ ਪਤਾ ਕੀ ਕੀਤਾ?
ਹੂੰ। ਹੂੰ।
ਇੱਕ ਬੁੱਢੀ ਔਰਤ ਦਾ ਰੋਲ ਕੀਤਾ ਸੀ।
ਅੱਛਾ ਜੀ।
ਮੇਰੀ ਸ਼ੁਰੂਆਤ ਉੱਥੋਂ ਹੋਈ।
ਓਕੇ।
ਤੇ ਫਿਰ ਮੈਂ ਉਸੇ ਕਲਾਸ 'ਚ ਅਜੇ ਪੜ੍ਹਦਾ ਸੀ ਤੇ ਇੱਕ ਦਿਨ ਮੈਨੂੰ ਸਕੂਲ ਦੇ ਵਿੱਚ ਫੋਨ ਆਇਆ ਤੇ ਚਪੜਾਸੀ ਸਾਡਾ ਬੁਲਾਉਣ ਆਇਆ, ਪ੍ਰੇਮ ਸਿੰਘ ਸੀਗਾ।
ਹੂੰ।
ਉਹ ਕਹਿੰਦਾ ਵੀ ਤੁਹਾਡਾ ਫੋਨ ਆਇਆ ਕੋਈ।
ਓਕੇ।
ਤੇ ਮੈਂ ਕਿਹਾ ਵੀ ਮੈਨੂੰ ਫੋਨ ਕਿਹਦਾ ਆ ਗਿਆ, ਲੈਂਡਲਾਈਨ ਫੋਨ ਸੀਗੇ।
ਹੂੰ।
ਉਦੋਂ ਨਾ ਜਿਹੜੇ ਬੰਦੇ ਦਾ ਫੋਨ ਆ ਜਾਂਦਾ ਸਕੂਲ 'ਚ, ਉਹਦੀ ਬਹੁਤ ਚੜ੍ਹਾਈ ਹੁੰਦੀ ਸੀ।
ਅੱਛਾ ਜੀ।
ਫੋਨ ਆਉਂਦਾ ਹੁੰਦਾ ਸੀ ਅਕਸਰ ਵੀ ਇਹਦਾ ਚਾਚਾ ਇੰਗਲੈਂਡ 'ਚ ਹੈ, ਉਹਦਾ ਮਾਮਾ ਕੈਨੇਡਾ ਅਮਰੀਕਾ 'ਚ ਹੈ, ਉਹਨੇ ਕਦੇ ਫੋਨ ਕਰ ਲਿਆ ਸਾਲ 2 ਸਾਲ 'ਚ ਇੱਕ ਅੱਧੀ ਵਾਰ।
ਹੂੰ।
ਮੈਂ ਕਿਹਾ ਵੀ ਮੈਨੂੰ ਫੋਨ ਕਿਹਨੇ ਕੀਤਾ?
ਜੀ। ਹੂੰ।
ਉਹ ਜਦੋਂ ਮੈਂ ਜਾ ਕੇ ਫੋਨ ਚੱਕ ਕੇ ਹੌਲੀ ਕਹਿੰਦਾ ਹਾਂ ਚੱਕ ਲੈ, ਹੋਲਡ ਪਿਆ ਫੋਨ। ਮੈਂ ਚੱਕ ਕੇ ਹੈਲੋ ਕਿਹਾ ਤਾਂ ਮੈਨੂੰ ਅੱਗੋਂ ਆਵਾਜ਼ ਆਈ, ਕਹਿੰਦਾ ਬੇਟਾ ਮੈਂ ਗੁਰਸ਼ਰਨ ਸਿੰਘ ਬੋਲਦਾ।
ਹੂੰ।
ਮੈਂ ਕਿਹਾ ਹਾਂਜੀ ਸਰ ਹਾਂਜੀ।
ਹੂੰ।
ਕਹਿੰਦਾ ਬੇਟਾ ਇਸ ਤਰ੍ਹਾਂ ਹੈ ਵੀ ਅਸੀਂ ਨਾ ਸਵੇਰੇ ਫਿਰੋਜ਼ਪੁਰ ਨਾਟਕ ਕਰਨ ਜਾਣਾ ਹੈ ਤੇ ਤੇਰੇ ਸਕੂਲ ਦੇ ਅੱਗੋਂ ਲੰਘਣਾ, ਤੈਨੂੰ ਅਸੀਂ ਨਾਲ ਲੈ ਕੇ ਜਾਣਾ
ਓਕੇ ਜੀ। ਹੂੰ।
ਤੇ ਤੂੰ ਸਾਡੇ ਨਾਲ ਨਾਟਕ ਕਰਨਾ ਹੈ।
ਅੱਛਾ ਜੀ।
ਮੈਂ ਕਿਹਾ ਸਰ ਮੈंने ਤਾਂ ਕੋਈ ਰਿਹਰਸਲ ਰੁਹਸਲ ਨਹੀਂ ਕੀਤੀ, ਮੈਨੂੰ ਤਾਂ ਪਤਾ ਨਹੀਂ ਕੀ ਕਰਨਾ ਤੁਸੀਂ।
ਹੂੰ।
ਉਹ ਕਹਿੰਦੇ ਕੋਈ ਨਹੀਂ, ਅਸੀਂ ਆਪੇ ਕਰਵਾ ਲਾਂਗੇ। ਚਲੋ ਮੇਰੇ ਲਈ ਇਹ ਸਭ ਤੋਂ ਵੱਡੀ ਓਪਰਚੁਨਿਟੀ ਸੀ ਤੇ ਮੈਂ ਨਾਟਕ ਕਰਨ ਗਿਆ ਤੇ ਉਹ ਨਾਟਕ 'ਚ ਮੇਰੇ 2-3 ਕੁ ਡਾਇਲੋਗ ਸੀਗੇ। ਉਹ ਮੈਨੂੰ ਜਾਂਦੇ ਜਾਂਦੇ ਉਹਨਾਂ ਨੇ ਦੱਸੇ ਵੀ ਆਹ ਸੀਨ ਹੈ, ਇੱਦਾਂ ਦਾ ਨਾਟਕ ਬੋਲਣਾ, ਡਾਇਲੋਗ ਬੋਲਣੇ।
ਹੂੰ। ਓਕੇ। ਹੂੰ।
ਸੋ ਇਸ ਤਰ੍ਹਾਂ ਕਰਕੇ ਸ਼ੁਰੂਆਤ ਹੋਈ, ਫਿਰ ਉਹਨਾਂ ਨਾਟਕ ਕਰਦੇ ਰਹੇ।
ਹੂੰ।
ਫਿਰ ਸਾਡੇ ਇਲਾਕੇ ਦੇ ਵਿੱਚ, ਮੈਂ ਰੋਪੜ ਡਿਸਟ੍ਰਿਕਟ 'ਚ ਮੇਰਾ ਪਿੰਡ ਹੈ, ਜਿਹੜੀਆਂ ਨਹਿਰਾਂ ਦਾ ਰੌਲਾ ਪੈਂਦਾ ਨਾ, ਆਹ SYL ਤੇ ਭਾਖੜਾ, ਇਹ ਸਾਡੇ ਖੇਤਾਂ 'ਚੋਂ ਨਿਕਲੀਆਂ।
ਓਕੇ ਜੀ। ਹੂੰ। ਓਕੇ।
ਰੋਪੜ ਜ਼ਿਲ੍ਹੇ ਦਾ ਫਤਿਹਗੜ੍ਹ ਸਾਹਿਬ ਵਾਲੇ ਪਾਸੇ ਨੂੰ ਲਾਸਟ ਪਿੰਡ ਹੈ ਇਹ, ਰੌਣੀ ਖੁਰਦ ਮੇਰੇ ਪਿੰਡ ਦਾ ਨਾਂ ਹੈ।
ਓਕੇ। ਜੀ।
ਤੇ ਇਸ ਤਰ੍ਹਾਂ ਕਰਕੇ ਫਿਰ ਜਦੋਂ ਅਸੀਂ ਅੱਗੇ ਕੰਮ ਕਾਰ ਕਰਦੇ ਹਾਂ, ਅੱਗੇ ਨਾਟਕ ਕਰਦੇ ਹਾਂ, ਤਾਂ ਪਿੰਡ ਦੇ ਵਿੱਚ ਅਸੀਂ ਨਾਲ ਦੇ ਪਿੰਡਾਂ 'ਚ ਹੌਲੀ ਹੌਲੀ ਨਾਟਕ ਸ਼ੁਰੂ ਕੀਤੇ ਕਰਨੇ।
ਹੂੰ। ਹੂੰ।
ਤਾਂ ਚਮਕੌਰ ਸਾਹਿਬ ਸਾਤੋਂ 10-15 ਕਿਲੋਮੀਟਰ ਦੂਰ ਹੈ।
ਹੂੰ।
ਤਾਂ ਭਾਜੀ ਗੁਰਸ਼ਰਨ ਸਿੰਘ ਹੋਰਾਂ ਨੇ ਸਾਨੂੰ ਇੱਕ ਵਾਰ ਨੋਟ ਕਰਾਇਆ ਕਿ ਸਾਡੇ ਨਾ ਹਰ ਸ਼ਹਿਰ 'ਚ ਬੰਦੇ ਨੇ, ਕਿ ਹੁਣ ਤੁਹਾਡੀ ਟੀਮ ਅਸੀਂ ਚਮਕੌਰ ਸਾਹਿਬ ਦੇ ਵਿੱਚ ਇੱਕ ਅਲੱਗ ਟੀਮ ਬਣਾਉਣੀ ਹੈ।
ਓਕੇ। ਅੱਛਾ ਜੀ।
ਅਸੀਂ ਕਿਹਾ ਠੀਕ ਹੈ ਜੀ।
ਹੂੰ।
ਤਾਂ ਉਹ ਚਮਕੌਰ ਸਾਹਿਬ ਦੇ ਵਿੱਚ ਸਾਡੇ ਇੱਕ ਸਿੱਖਿਆ ਸ਼ਾਸਤਰੀ ਨੇ ਸਵਰਨ ਸਿੰਘ ਭੰਗੂ,
ਹੂੰ।
ਐਜੂਕੇਸ਼ਨ 'ਤੇ ਬਹੁਤ ਪੁਰਾਣੇ ਕੰਮ ਕਰਦੇ ਆਉਂਦੇ ਨੇ, ਤੇ ਉਹਨਾਂ ਦੇ ਮਿਸਿਸ ਨੇ ਮੈਡਮ ਗੁਰਪ੍ਰੀਤ ਕੌਰ ਭੰਗੂ, ਜਿਹੜੇ ਫਿਲਮਾਂ 'ਚ ਕੰਮ ਕਰਦੇ, ਉਹ ਵੀ ਨਾਟਕ ਕਰਦੇ ਸੀ ਪਹਿਲਾਂ ਤੋਂ।
ਠੀਕ ਹੈ ਜੀ। ਹੂੰ। ਹਾਂਜੀ। ਹੂੰ।
ਫਿਰ ਸਵਰਨ ਸਿੰਘ ਭੰਗੂ ਹੋਰਾਂ ਦੀ ਸਰਪ੍ਰਸਤੀ ਦੇ ਵਿੱਚ ਮੈਡਮ ਗੁਰਪ੍ਰੀਤ ਕੌਰ ਭੰਗੂ ਸਾਰਿਆਂ ਨੂੰ ਸਾਨੂੰ ਇੱਕ ਉਹਨਾਂ ਨੇ ਚੇਤਨਾ ਕਲਾ ਮੰਚ ਨਾਂ ਦੀ ਸੰਸਥਾ ਬਣਾ ਕੇ ਦਿੱਤੀ।
ਅੱਛਾ ਜੀ।
ਗੁਰਸ਼ਰਨ ਭਾਈ ਦੀ ਸਰਪ੍ਰਸਤੀ 'ਚ।
ਹੂੰ।
ਤੇ ਉਹ ਫਿਰ ਅਸੀਂ ਉੱਥੇ ਨਾਟਕ ਕਰਨੇ ਸ਼ੁਰੂ ਕੀਤੇ। ਉਹਨਾਂ ਨਾਟਕਾਂ ਦੇ ਵਿੱਚ ਸਾਡੇ ਨਾਲ ਨਾਟਕ ਕਰਨ ਰਾਣਾ ਰਣਬੀਰ ਵੀ ਕਈ ਵਾਰ ਆਏ, ਸੰਜੂ ਸੋਲੰਕੀ ਕਈ ਵਾਰ ਆਏ, ਅਨੀਤਾ ਸ਼ਬਦੀਸ਼ ਹੁੰਦੀ ਸੀਗੀ, ਅਨੀਤਾ ਸ਼ਬਦੀਸ਼ ਦਾ ਭਰਾ ਸੀਗਾ ਕੁਮਾਰ ਪਵਨਦੀਪ, ਉਹ ਸਾਡਾ ਡਾਇਰੈਕਟਰ ਹੁੰਦਾ ਸੀਗਾ।
ਹੂੰ ਹੂੰ ਜੀ, ਹੂੰ ਹੂੰ
ਲੱਖਾ ਲਹਿਰੀ ਜੀ ਆਏ ਤੇ ਕਰਮਜੀਤ ਅਨਮੋਲ ਸਾਡੇ ਉਹਨਾਂ 'ਚ ਗੀਤ ਗਾਉਣ ਆਉਂਦੇ ਸੀਗੇ।
ਅੱਛਾ ਜੀ।
ਤੇਜੀ ਗਿੱਲ ਇੱਥੇ ਪੰਜਾਬ ਯੂਨੀਵਰਸਿਟੀ 'ਚ ਨੇ ਪ੍ਰੋਫੈਸਰ, ਉਹ ਆਉਂਦੇ ਸੀਗੇ।
ਹੂੰ
ਸਿਕੰਦਰ ਸਲੀਮ ਇੱਕ ਸਿੰਗਰ ਹੈ ਮੁੰਡਾ, ਉਹ ਵੀ ਆਉਂਦਾ ਹੁੰਦਾ ਸੀਗਾ।
ਹੂੰ
ਐਂ ਅਲੱਗ-ਅਲੱਗ ਲੋਕ, ਦਿਲਬਾਗ ਬਾਗੂ, ਬਹੁਤ ਸਾਰੇ ਮਤਲਬ ਸੀਨੀਅਰ ਲੋਕ ਸੀਗੇ ਜਿਹੜੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਸਿੱਖੇ ਹੋਏ ਸੀਗੇ। ਅਨੀਤਾ ਮੀਤ ਵੀ ਸਾਡੇ ਨਾਲ ਨਾਟਕ ਕਰਨ ਆਉਂਦੀ ਸੀਗੀ।
ਹੂੰ ਹੂੰ ਓਕੇ।
ਰਜੇਸ਼ ਭਾ ਨੇ ਨਾਟਕ ਕੀਤੇ। ਫਿਰ ਉਹ ਉਸ ਟਾਈਮ ਕੀ ਹੋਇਆ ਕਿ ਅਸੀਂ ਨਾ ਸਭ ਵੱਡੇ ਵੱਡੇ ਨਾਟਕ ਤਿਆਰ ਕੀਤੇ 2.5-2.5 ਘੰਟਿਆਂ ਦੇ, ਕਕੇਸ਼ੀਅਨ ਚੌਕ ਸਰਕਲ, ਮਿੱਟੀ ਨਾਲ ਮਤਰੇਈ, ਬਾਲ ਭਗਵਾਨ ਸਦੇਸ਼ ਦੀਪਕ ਦਾ।
ਹੂੰ ਹੂੰ
ਫਿਰ ਅਸੀਂ ਪੂਰੇ ਪੰਜਾਬ ਦੇ ਵਿੱਚ ਬਹੁਤ ਸ਼ੋਅ ਕਰਦੇ ਸੀਗੇ, ਪੰਜਾਬ ਦੇ ਨਾਲ ਹਿਮਾਚਲ, ਹਰਿਆਣਾ।
ਹੂੰ ਹੂੰ
ਤਾਂ ਸਾਡੀ ਇੱਕ ਬਹੁਤ ਹੀ ਸੋਲਿਡ ਟੀਮ ਸੀ ਨਾਟਕਾਂ ਦੀ।
ਜੀ।
ਉੱਥੋਂ ਸਾਡਾ ਨਾਟਕਾਂ ਦਾ ਸਫ਼ਰ ਸ਼ੁਰੂ ਹੋਇਆ। ਫਿਰ ਉਹ ਨਾਟਕ ਦੇਖਦੇ ਦੇਖਦੇ ਕਿਸੇ ਬੰਦੇ ਨੇ ਮੈਨੂੰ ਇੱਕ ਦਿਨ ਚੰਡੀਗੜ੍ਹ ਟੈਗੋਰ ਸਾਡਾ ਨਾਟਕ ਦੇਖਿਆ ਤੇ ਮੈਨੂੰ ਕਿਸੇ ਡਾਇਰੈਕਟਰ ਨੇ ਕਿਹਾ ਕਿ ਤੁਹਾਨੂੰ ਅਸੀਂ ਫਲਾਣੇ ਸੀਰੀਅਲ 'ਚ ਲੈਣਾ।
ਹੂੰ ਹੂੰ
ਉੱਥੋਂ ਫਿਰ ਸਿਲਸਿਲਾ ਸ਼ੁਰੂ ਹੋ ਜਾਂਦਾ ਟੈਲੀਵਿਜ਼ਨ ਦਾ।
ਓਕੇ।
ਫਿਰ ਟੈਲੀਵਿਜ਼ਨ 'ਚ ਕੰਮ ਕਰਨ ਲੱਗੇ, ਫਿਰ ਦੂਰਦਰਸ਼ਨ 'ਤੇ ਕੁਛ ਨਾਟਕ ਕੀਤੇ।
ਹੂੰ
ਉਹ ਨਾਟਕ ਕਰਦੇ ਕਰਦੇ ਇੱਕ ਦਿਨ ਬੰਬੇ ਦਾ ਕੋਈ ਟੀਮ ਨਾਟਕ ਸੀਰੀਅਲ ਬਣਾਉਣ ਆਈ ਇੱਥੇ ਸੋਨੀ ਟੀਵੀ ਦਾ।
ਅੱਛਾ ਜੀ। ਹੂੰ
ਉਹ ਮੈਨੂੰ ਕਹਿੰਦੇ ਵੀ ਸਾਡੇ ਕੋਲ ਇੱਕ ਬਹੁਤ ਵੱਡਾ ਰੋਲ ਹੈ, ਹਿੰਦੀ ਸੀਰੀਅਲ ਹੈ ਸੋਨੀ ਟੀਵੀ ਦਾ ਅਤੇ ਉਹਦੀ ਬੈਕਗਰਾਉਂਡ ਪੰਜਾਬ ਦੀ ਹੈ
ਹੂੰ ਹੂੰ
ਅਤੇ ਸਾਨੂੰ ਇੱਕ ਕਰੈਕਟਰ ਚਾਹੀਦਾ ਤੇਰੇ ਵਰਗਾ ਬੰਦਾ, ਰਜ਼ਾ ਮੁਰਾਦ ਜਿਹੜਾ ਉਹਦੇ ਭਰਾ ਦਾ ਰੋਲ ਹੈ।
ਹਾਂਜੀ। ਓਕੇ।
ਮੀਤ ਮਿਲਾ ਦੇ ਰੱਬਾ ਸੀਰੀਅਲ ਸੀਗਾ ਉਹ, ਅਤੇ ਸ਼ਿਵਿੰਦਰ ਮਹਾਲ ਸੀਗੇ ਉਹਦੇ ਵਿੱਚ, ਹੋਰ ਵੱਡੇ ਵੱਡੇ ਐਕਟਰ ਸੀਗੇ।
ਹੂੰ ਹੂੰ
ਤਾਂ ਅਸੀਂ ਉਹ ਸੀਰੀਅਲ ਕਰਨ ਲੱਗੇ। ਫਿਰ ਉਹ ਸੀਰੀਅਲ ਦੇ ਨਾਲ ਮੈਨੂੰ ਸਬੱਬ ਬਣਿਆ ਬੰਬੇ ਜਾਣ ਦਾ।
ਓਕੇ।
ਫਿਰ ਬੰਬੇ ਗਏ ਅਤੇ ਮੈਂ ਬੰਬੇ ਤਾਂ ਉਹ ਸੀਰੀਅਲ ਕਰਨ ਗਿਆ ਸੀਗਾ। ਫਿਰ ਉੱਥੇ ਜਾ ਕੇ ਮੈਨੂੰ ਕੁਛ ਫਿਲਮਾਂ ਮਿਲੀਆਂ, ਉੱਥੇ ਜਾ ਕੇ ਹਿੰਦੀ ਫਿਲਮਾਂ ਕਰਨ ਦਾ ਮੌਕਾ ਮਿਲਿਆ।
ਹੂੰ ਜੀ। ਹੂੰ
ਫਿਰ ਉੱਥੇ 13-14 ਸਾਲ ਰਹਿਣ ਦਾ ਮੌਕਾ ਮਿਲਿਆ। ਅਤੇ ਉੱਥੇ ਤੋਂ ਫਿਰ ਵਾਪਸ ਮੈਂ ਇਸ ਚੱਕਰ 'ਚ ਆਇਆ ਕਿ ਕਈ ਵਾਰ ਕੀ ਹੋਇਆ ਕਿ ਉੱਥੇ ਕਾਸਟਿੰਗ ਹੁੰਦੀ ਸੀਗੀ ਅਤੇ ਕੰਮ ਸ਼ੂਟਿੰਗ ਕਰਦੇ ਸੀ ਪੰਜਾਬ ਆ ਕੇ।
ਹੂੰ ਅੱਛਾ ਜੀ।
ਮੈਨੂੰ ਐਂ ਲੱਗਿਆ ਵੀ ਲੋਕ ਆਪਣੇ ਘਰਾਂ ਤੋਂ ਕੰਮ ਕਰਨ ਲਈ ਬਾਹਰ ਜਾਂਦੇ ਨੇ ਅਤੇ ਮੈਂ ਬਾਹਰੋਂ ਕੰਮ ਕਰਨ ਲਈ ਘਰ ਆ ਰਿਹਾ।
ਬਾਹਰ ਜਾਂਦੇ ਹੈ। ਜੀ।
ਫਿਰ ਮੈਂ ਕਿਹਾ ਵੀ ਛੱਡੋ ਪਰੇ, ਇੱਥੇ ਕੰਮ ਬਹੁਤ, ਮੈਂ ਪੰਜਾਬ ਇੱਥੇ ਟੈਰੀਟਰੀ ਵੱਡੀ ਹੋ ਗਈ ਸੀਗੀ।
ਹਾਂਜੀ। ਹੂੰ
ਮਨ ਜੀ ਉਹਨਾਂ ਨੇ ਜਦੋਂ ਫਿਲਮਾਂ ਬਣਾਉਣੀਆਂ ਸ਼ੁਰੂ ਕੀਤੀਆਂ, ਜੀ ਆਇਆਂ ਨੂੰ ਵਗੈਰਾ ਫਿਲਮਾਂ ਆਈਆਂ, ਫਿਰ ਇੱਥੇ ਆ ਕੇ ਕੰਮ ਕਰਨਾ ਸ਼ੁਰੂ ਕੀਤਾ।
ਹੂੰ
ਇਸ ਤਰ੍ਹਾਂ ਕਰਕੇ ਫਿਰ ਸਬੱਬ ਬਣਿਆ ਫਿਲਮਾਂ 'ਚ ਆਉਣ ਦਾ।
ਓਕੇ। ਸਰ, ਜਿਵੇਂ ਤੁਸੀਂ ਬੰਬੇ ਵੀ ਰਹੇ ਬੜਾ ਟਾਈਮ ਹਨਾ, ਤੁਸੀਂ ਪੰਜਾਬ ਦੇ ਵਿੱਚ ਤੁਹਾਡੀ ਸ਼ੁਰੂਆਤ ਹੁੰਦੀ ਹੈ ਥੀਏਟਰ ਤੋਂ, ਤੁਹਾਨੂੰ ਪੰਜਾਬ 'ਚ ਰਹਿ ਕੇ ਜ਼ਿਆਦਾ ਵਧੀਆ ਲੱਗਦਾ ਸੀ ਜਾਂ ਬੰਬੇ ਤੁਹਾਡਾ ਕਿਵੇਂ ਦਾ ਐਕਸਪੀਰੀਅੰਸ ਰਿਹਾ ਸੀ?
ਦੇਖੋ, ਮਸਲਾ ਇੱਕ ਇਹ ਹੈ ਜੀ, ਮੈਂ ਨਾ ਲਿਟਰੇਚਰ ਨਾਲ ਮੈਨੂੰ ਬਹੁਤ ਪਿਆਰ ਸੀਗਾ ਪਹਿਲਾਂ ਤੋਂ, ਜਦੋਂ ਮੈਂ 7ਵੀਂ 8ਵੀਂ ਪੜ੍ਹਦਾ ਸੀਗਾ ਉਦੋਂ ਤੋਂ ਹੀ।
ਹੂੰ ਹੂੰ
ਫਿਰ ਜਦੋਂ ਤੋਂ ਭਾਜੀ ਗੁਰਸ਼ਰਨ ਸਿੰਘ ਉਹਨਾਂ ਨਾਟਕ ਕਰਨ ਲੱਗੇ, ਉਹਨਾਂ ਕੋਲ ਇੱਕ ਚੀਜ਼ ਹੋਰ ਬਹੁਤ ਕਮਾਲ ਦੀ ਸੀਗੀ।
ਹੂੰ
ਉਹ ਨਾ ਇੱਕ ਬਲਰਾਜ ਸਾਹਨੀ ਯਾਦਗਾਰੀ ਪ੍ਰਕਾਸ਼ਨ ਚਲਾਉਂਦੇ ਸੀਗੇ।
ਓਕੇ।
ਚੰਗੀਆਂ ਕਵਿਤਾਵਾਂ, ਚੰਗੇ ਨਾਵਲ, ਚੰਗੀਆਂ ਇਕਾਂਗੀਆਂ, ਚੰਗੀਆਂ ਕਹਾਣੀਆਂ ਦੀਆਂ, ਚੰਗੀਆਂ ਵਾਰਤਕ ਦੀ ਕਿਤਾਬ ਛਾਪਦੇ ਹੁੰਦੇ ਸੀਗੇ।
ਜੀ। ਹੂੰ ਹੂੰ
ਤੇ ਉਹ ਸਾਡੀ ਡਿਊਟੀ ਹੁੰਦੀ ਸੀ ਵੀ ਨਾਟਕ ਕਰਨ ਤੋਂ ਬਾਅਦ ਬੇਟਾ ਉਸ ਸਟੇਜ ਦੇ ਉੱਤੇ ਨਾ ਆਪਾਂ ਬੋਰੀਆਂ 'ਚ ਕਿਤਾਬਾਂ ਹੁੰਦੀਆਂ ਸੀਗੀਆਂ ਵੀ ਇਹ ਤੁਸੀਂ ਉੱਥੇ ਪ੍ਰਦਰਸ਼ਨੀ ਲਾਉਣੀ ਹੈ, ਜਿਹੜਾ ਕੋਈ ਖਰੀਦਣਾ ਚਾਹੇ ਖਰੀਦ ਸਕਦਾ।
ਅੱਛਾ ਜੀ।
ਉਹ ਭਾਜੀ ਦਾ ਇਹ ਸੀਗਾ ਮੈਂ ਲਿਟਰੇਚਰ ਘਰ ਘਰ ਪਹੁੰਚਾਉਣਾ ਹੈ, ਤੇ ਉਹ ਜਿਹੜੀਆਂ ਕਿਤਾਬਾਂ ਸੀਗੀਆਂ ਉਹ ਲਾਗਤ ਮੁੱਲ ਤੇ ਵੇਚਦੇ ਸੀਗੇ।
ਅੱਛਾ ਜੀ।
ਉਹਨਾਂ ਟਾਈਮਾਂ 'ਚ ਕਿਸੇ ਕਿਤਾਬ ਦਾ ਮੁੱਲ 2.5 ਰੁਪਏ ਹੁੰਦਾ ਸੀਗਾ, ਕਿਸੇ ਦਾ 5 ਰੁਪਏ, ਕਿਸੇ ਦਾ 7 ਰੁਪਏ, ਐਂ ਮੁੱਲ ਹੁੰਦਾ ਸੀਗਾ।
ਹੂੰ।
ਉਹ ਕਹਿੰਦੇ ਵੀ ਇੰਨੀ ਲਾਗਤ ਲੱਗੀ ਹੈ, ਬਸ ਆਪਾਂ ਲਾਗਤ ਹੀ ਕੱਢਣੀ ਹੈ, ਲਿਟਰੇਚਰ ਪਹੁੰਚਾਉਣਾ ਲੋਕਾਂ ਤੱਕ।
ਜੀ।
ਜਦੋਂ ਫਿਰ ਉਹ ਨਵੀਂ ਕਿਤਾਬ ਛਾਪਦੇ ਸੀਗੇ, ਫਿਰ ਉਹ ਜਾਂਦੇ ਜਾਂਦੇ ਰਸਤੇ 'ਚ ਗੱਲ ਕਰਨੀ ਉਹਨਾਂ ਨੇ ਗੱਡੀ 'ਚ, ਬੇਟਾ ਆਪਣੀ ਫਲਾਣੀ ਕਿਤਾਬ ਆਈ ਹੈ, ਤੁਸੀਂ ਪੜ੍ਹੀ ਉਹ?
ਹੂੰ।
ਪਹਿਲੀ ਵਾਰ ਤਾਂ ਸਾਨੂੰ ਲੱਗਦਾ ਸੀ ਵੀ ਅਸੀਂ ਬੱਚੇ ਬਹੁਤ ਚਲਾਕ ਆ। ਹਾਂਜੀ ਭਾਜੀ ਪੜ੍ਹ ਲਈ, ਬਹੁਤ ਵਧੀਆ ਜੀ, ਕਿਆ ਕਮਾਲ ਕਿਆ। ਅੱਛਾ ਬੇਟਾ ਦੱਸੋ ਫਿਰ, ਕਹਿੰਦਾ ਉਹਦੇ 7ਵੇਂ ਪੇਜ ਤੇ ਕੀ ਲਿਖਿਆ ਹੈ?
ਹਾਂਜੀ, ਉੱਥੇ
ਪੜ੍ਹੀ ਹੋਈ ਸਾਨੂੰ ਤਾਂ ਪਤਾ ਹੋਵੇ, ਸਾਡੀ ਚੋਰੀ ਫੜੀ ਗਈ ਉਦੋਂ ਹੀ।
ਹਾਂਜੀ।
ਫਿਰ ਅਸੀਂ ਕਿਤਾਬਾਂ ਪੜ੍ਹਨੀਆਂ ਸ਼ੁਰੂ ਕੀਤੀਆਂ, ਉੱਥੋਂ ਸਾਹਿਤ ਦੀ ਚੇਟਕ ਲੱਗੀ।
ਹੂੰ।
ਸਿਰਫ ਉਹ ਕਿਤਾਬਾਂ ਪੜ੍ਹਨ ਨਾਲ ਪਤਾ ਲੱਗਿਆ ਕਿ ਅਖਬਾਰ ਪੜ੍ਹਨਾ ਹੈ, ਅਖਬਾਰ 'ਚ ਕਿਹੜੀਆਂ ਚੀਜ਼ਾਂ ਨੂੰ ਪ੍ਰੈਫਰੈਂਸ ਦੇਣੀ ਹੈ।
ਹੂੰ।
ਨਹੀਂ ਤਾਂ ਆਮ ਤੌਰ ਤੇ ਲੋਕ ਅਖਬਾਰ 'ਚ ਵੀ ਚਟਕਾਰੇ ਦੀਆਂ ਖਬਰਾਂ ਪੜ੍ਹਦੇ ਨੇ, ਕਿੱਥੇ ਲੜਾਈ ਹੋ ਗਈ, ਕਿਹਦੀ ਕੁੜੀ ਭੱਜ ਗਈ, ਕਿਹਦਾ ਖੂਨ ਖਰਾਬਾ ਹੋ ਗਿਆ, ਕੀ ਹੋ ਗਿਆ।
ਹੂੰ ਹੂੰ ਹੂੰ
ਫਿਰ ਪਤਾ ਲੱਗਿਆ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਅਖਬਾਰ 'ਚ ਪਹਿਲੇ ਆਧਾਰ ਤੇ ਪੜ੍ਹਨੀਆਂ ਹੁੰਦੀਆਂ।
ਜੀ।
ਫਿਰ ਲਿਟਰੇਚਰ ਪੜ੍ਹਨਾ ਸ਼ੁਰੂ ਕੀਤਾ।
ਹੂੰ।
ਸੋ ਮੈਨੂੰ ਲੱਗਦਾ ਸੀ ਜਿਹੜੀ ਉਹ ਗੱਲ ਹੈ ਨਾ, ਜਿਹੜੀ ਤੁਹਾਡਾ ਸਵਾਲ ਹੈ, ਉਹ ਤੁਹਾਡਾ ਸਵਾਲ ਨੇ ਲਿਟਰੇਚਰ 'ਚ ਨੇ ਬੜਾ ਫਾਇਦਾ ਕੀਤਾ ਉਸ ਗੱਲ ਦੇ ਵਿੱਚ।
ਹੂੰ। ਹੂੰ।
ਕਿਉਂਕਿ ਉੱਥੇ ਕਿਸੇ ਕਿਤਾਬ 'ਚ ਮੈਂ ਪੜ੍ਹਿਆ ਸੀ, ਕਿਸੇ ਵਿਦਵਾਨ ਦਾ ਕਥਨ ਸੀਗਾ ਬੋਲੀ ਬਾਰੇ।
ਓਕੇ ਜੀ।
ਉਹ ਕਹਿੰਦਾ ਕਿ ਜਿਹੜਾ ਵਿਕਾਸ ਬੱਚਾ ਆਪਣੀ ਮਾਂ ਬੋਲੀ ਵਿੱਚ ਕਰ ਸਕਦਾ ਹੈ, ਆਪਣੀ ਬੁੱਧੀ ਦਾ ਵਿਕਾਸ ਜਿਹੜਾ ਆਪਣੀ ਮਾਂ ਬੋਲੀ 'ਚ ਕਰ ਸਕਦਾ, ਉਹ ਦੂਜੀਆਂ ਭਾਸ਼ਾਵਾਂ 'ਚ ਨਹੀਂ ਕਰ ਸਕਦਾ।
ਹੂੰ। ਹੂੰ। ਬਿਲਕੁਲ ਸਹੀ ਹੈ।
ਸੋ ਇਸ ਕਰਕੇ ਸਾਨੂੰ ਵੀ ਇਹ ਲੱਗਦਾ ਸੀ ਕਿ ਪੰਜਾਬੀ 'ਚ ਜਿੰਨੇ ਅਸੀਂ ਕੰਫਰਟ ਕੰਮ ਕਰ ਸਕਦੇ ਹਾਂ, ਹਾਲਾਂਕਿ ਬਹੁਤ ਸਾਰੇ ਲੋਕ ਮੇਰੀ ਇਸ ਗੱਲ ਨਾਲ ਸਹਿਮਤ ਨਹੀਂ ਹੋਣਗੇ, ਕਿਉਂਕਿ ਸਾਡੇ ਬਹੁਤੇ ਲੋਕ ਪੰਜਾਬੀ ਬੋਲੀ ਨੂੰ, ਜਿਹੜੇ ਪੰਜਾਬੀ ਲੋਕ ਨੇ ਨਾ, ਉਹ ਬਹੁਤੇ ਲੋਕ ਪੰਜਾਬੀ ਬੋਲੀ ਨੂੰ ਇੱਕ ਟੂਲ ਵਾਂਗ ਵਰਤਦੇ ਨੇ।
ਹੂੰ।
ਉਹ ਕਹਿੰਦੇ ਪੰਜਾਬੀ ਸਿਨੇਮੇ ਦੇ ਵਿੱਚ, ਪੰਜਾਬੀ ਸੀਰੀਅਲਾਂ 'ਚ ਪੰਜ ਚਾਰ 'ਚ ਕੰਮ ਕਰਕੇ ਸਾਡਾ ਅਸਲੀ ਮੰਜ਼ਿਲ ਤਾਂ bollywood ਜਾਣਾ ਹੈ।
ਜੀ।
ਬਹੁਤੇ ਲੋਕਾਂ ਦੀ ਇਹ ਧਾਰਨਾ ਹੈ।
ਹੂੰ।
ਪਰ ਅਸੀਂ bollywood 'ਚ ਕੰਮ ਕਰਨ ਤੋਂ ਬਾਅਦ ਪੰਜਾਬੀ 'ਚ ਆਏ ਵੀ ਨਹੀਂ, ਆਪਣੀ ਬੋਲੀ 'ਚ ਕੰਮ ਕਰਨਾ ਹੈ।
ਜੀ।
ਹੁਣ ਤੁਸੀਂ ਇਹ ਗੱਲ ਦੇਖ ਹੈਰਾਨ ਮੰਨੋਗੇ, ਅੱਜ ਵੀ ਮੈਂ 16 17 ਵੈਬ ਸੀਰੀਜ਼ ਨੂੰ ਜਵਾਬ ਦੇਈ ਬੈਠਾ।
ਓਕੇ।
ਦੋ ਤਿੰਨ ਬੰਦੇ ਤਾਂ ਇਹੋ ਜਿਹੇ ਵੀ ਸੀਗੇ ਜਿਹੜੇ ਬੰਦੇ ਕਹਿੰਦੇ ਤੁਸੀਂ ਪੈਸੇ ਮੰਗੋ ਕਿੰਨੇ ਮੰਗਣੇ ਆ।
ਹੂੰ।
ਮੈਂ ਕਿਹਾ ਜੀ ਮੈਂ ਪੈਸਿਆਂ ਲਈ ਕੰਮ ਹੀ ਨਹੀਂ ਕਰਨਾ।
ਹੂੰ।
ਮੈਂ ਪੈਸਿਆਂ ਲਈ ਕੰਮ ਹੀ ਨਹੀਂ ਕਰਨਾ ਆ।
ਜੀ।
ਹੁਣ ਮਸਲਾ ਇਹ ਜਿਹੜਾ ਉਹ ਵੈਬ ਸੀਰੀਜ਼ ਦਾ ਫੰਡਾ ਹੈ, ਉਹਦੇ ਵਿੱਚ ਇਹ ਹੁੰਦਾ ਵੀ ਜਾਂ ਤਾਂ ਬਹੁਤ ਵਲਗਰ ਕਿਸਮ ਦੀ ਹੁੰਦੀ ਹੈ, ਉਹਨਾਂ ਦਾ ਸਬਜੈਕਟ ਇਹੋ ਜਿਹਾ ਹੁੰਦਾ ਹੈ।
ਹੂੰ।
ਫਿਰ ਉਹ ਕਈਆਂ ਨੇ ਮੈਨੂੰ ਕਿਹਾ ਨਾ ਜੀ ਤੁਹਾਡੇ ਸੀਨ 'ਚ ਕੁਝ ਨਹੀਂ ਹੈਗਾ, ਬਾਕੀ 'ਚ ਹੋ ਸਕਦਾ ਹੈ। ਮੈਂ ਕਿਹਾ ਜੀ ਮੇਰੇ ਜਿਹੜੇ ਬੱਚੇ ਨੇ, ਮੇਰੇ ਜਿਹੜੇ ਘਰ ਦੇ ਨੇ, ਮੇਰੇ ਕੋਈ ਦੋਸਤ ਮਿੱਤਰ ਨੇ, ਮੇਰੇ ਸਕੇ ਸੰਬੰਧੀ ਨੇ ਜਾਂ ਕੋਈ ਹੋਰ ਹੈ ਜਾਂ ਮੇਰੀ ਕਮਿਊਨਿਟੀ ਹੈ, ਉਹ ਤਾਂ ਪੂਰੀ ਵੈਬ ਸੀਰੀਜ਼ ਦੇਖੂ ਨੇ, ਕਿਹੜਾ ਮੇਰੇ ਇਕੱਲੇ ਸੀਨ ਦੇਖਣੇ ਆ।
ਜੀ। ਹੂੰ। ਬਿਲਕੁਲ।
ਮੈਂ ਉਹ ਚੀਜ਼ ਨੂੰ ਉਤਸ਼ਾਹਿਤ ਕਿਉਂ ਕਰਾਂ?
ਹੂੰ।
ਮੈਂ ਉਸ ਚੀਜ਼ ਨੂੰ ਕਿਉਂ ਪਰੋਸਾਂ?
ਹੂੰ।
ਮੈਂ ਜੀ ਜਵਾਬ ਦੇ ਦਿੱਤਾ। ਪਰ ਸਾਡੀ ਇੰਡਸਟਰੀ ਦੇ ਬਹੁਤ ਵੱਡੇ, ਜਿਹੜੇ ਸਾਤੋਂ ਵੱਡੇ ਵੀ ਕਲਾਕਾਰ ਸੀ, ਉਹਨਾਂ ਨੇ ਫਿਰ ਉਹ ਲੋਕ ਕਰ ਲਏ ਉਹ।
ਅੱਛਾ ਜੀ।
ਫਿਰ ਮੈਂ ਮਨ 'ਚ ਇਹ ਸੋਚਿਆ ਵੀ ਕਿਤੇ ਮੈਂ ਤਾਂ ਨਹੀਂ ਗਲਤ ਕਰ ਲਿਆ।
ਹੂੰ।
ਫਿਰ ਮੈਂ ਇੱਕ ਵਾਰ ਪੁੱਛਿਆ ਉਹਨਾਂ ਬੰਦਿਆਂ ਨੂੰ ਵੀ ਭਾਜੀ ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਣਾ। ਕਹਿੰਦੇ ਦੱਸੋ।
ਹੂੰ।
ਮੈਂ ਕਿਹਾ ਜੀ ਆਹ ਰੋਲ ਦੀ ਮੈਨੂੰ ਆਫਰ ਹੋਈ ਸੀ, ਵੀ ਮੈਂ ਜਵਾਬ ਦੇ ਦਿੱਤਾ ਵੀ ਤੁਸੀਂ ਕਰ ਲੈਣੇ, ਮੈਨੂੰ ਕੀ ਕਰਨਾ ਚਾਹੀਦਾ ਗਾਂਹ ਨੂੰ?
ਹੂੰ।
ਉਹ ਕਹਿੰਦੇ ਨਹੀਂ ਨਹੀਂ ਕਰਨੇ ਚਾਹੀਦੇ, ਇਹਦੇ ਨਾਲ ਤਾਂ ਫਿਰ ਤੁਹਾਡੀ ਐਕਟਿੰਗ ਦੀ ਗਰੋਥ ਰੁਕ ਜਾਂਦੀ ਹੈ।
ਅੱਛਾ ਜੀ।
ਤੇ ਮੈਂ ਕਈ ਦਿਨ ਸੋਚੀ ਗਿਆ ਵੀ ਐਕਟਿੰਗ ਦੀ ਗਰੋਥ ਇਸ ਕੰਮ 'ਚ ਹੈ। ਫਿਰ ਮੈਂ ਡਿਸੀਜਨ ਇੱਕ ਤੇ ਪਹੁੰਚਿਆ ਵੀ ਨਹੀਂ ਯਾਰ, ਮੈਂ ਐਕਟਿੰਗ ਦੀ ਗਰੋਥ ਹੀ ਨਹੀਂ ਕਰਨੀ। ਮੇਰਾ ਤਾਂ ਇੰਨੀ ਐਕਟਰ ਨਾਲ ਗੁਜ਼ਾਰਾ ਹੁੰਦਾ, ਮੈਨੂੰ ਤਾਂ ਇੰਨੀ ਕੁ ਬਹੁਤ ਹੈ ਵੀ ਜੇ ਲੋਕ ਇਹ ਚੀਜ਼ਾਂ ਸਮਾਜ 'ਚ ਫੈਲਾਉਣ ਨੂੰ ਗਰੋਥ ਕਹਿੰਦੇ ਨੇ ਤਾਂ ਮੈਨੂੰ ਇਹੋ ਜਿਹੀ ਗਰੋਥ ਦੀ ਲੋੜ ਨਹੀਂ ਹੈ। ਸੋ ਇਹ ਮਸਲਾ ਹੈ।
ਮਤਲਬ ਤੁਸੀਂ ਕਦੇ ਆਪਣੇ ਰੋਲ ਨਾਲ ਸਮਝੌਤਾ ਕਰਕੇ ਨਹੀਂ ਉਹ ਕੀਤਾ ਵੀ ਜਿਹੜੀ ਚੀਜ਼ ਤੁਹਾਨੂੰ ਨਹੀਂ ਜੱਚਦੀ, ਜਿਹੜਾ ਤੁਹਾਨੂੰ ਲੱਗਦਾ ਹੈ ਕਿ ਸਮਾਜ ਨੂੰ ਵਧੀਆ ਜਾਂ ਫੈਮਿਲੀ ਨੂੰ ਨਹੀਂ ਵਧੀਆ ਲੱਗੂ?
ਮੈਂ ਉਹੀ ਗੱਲ ਕਰਦਾ ਜੀ, ਮਤਲਬ ਮੈਨੂੰ ਨਾ ਕਦੇ ਵੀ ਇਸ ਗੱਲ ਦੀ ਪ੍ਰੋਬਲਮ ਨਹੀਂ ਹੋਈ ਕਿ ਮੈਂ ਨੈਗੇਟਿਵ ਰੋਲ ਕਰ ਰਿਹਾ, ਮੈਂ ਭਿਖਾਰੀ ਦਾ ਰੋਲ ਕਰ ਰਿਹਾ, ਮੈਂ ਗਰੀਬ ਦਾ ਰੋਲ ਕਰ ਰਿਹਾ, ਮੈਨੂੰ ਇਹ ਗੱਲ 'ਚ ਪ੍ਰੋਬਲਮ ਨਹੀਂ ਹੈ। ਪਰ ਮੈਂ ਕਹਿੰਦਾ ਜਿਹੜਾ ਆਲ ਓਵਰ ਪ੍ਰੋਡਕਟ ਹੈ ਉਹ ਗਲੋਰੀਫਾਈ ਕਿਹੜੀ ਚੀਜ਼ ਨੂੰ ਕਰ ਰਿਹਾ ਹੈ? ਜੇ ਉਹ ਸਮਾਜ ਵਿੱਚ ਕੋਈ ਗਲਤ ਚੀਜ਼ ਨੂੰ ਫੈਲਾਉਣ ਦਾ ਕੰਮ ਕਰ ਰਿਹਾ, ਫਿਰ ਮੈਂ ਉਹਦਾ ਹਿੱਸਾ ਕਿਉਂ ਬਣਾ? ਮੇਰਾ ਮੁੱਦਾ ਇਹ ਹੈ। ਹੁਣ ਵੀ ਕਈ ਵਾਰ ਲੋਕ ਫੋਨ ਕਰਦੇ ਨੇ, ਸਰ ਅਸੀਂ ਗੀਤ ਕਰਨਾ ਸੀ ਜੀ, ਕਿ ਤੁਸੀਂ ਕਿੰਨੇ ਪੈਸੇ ਲੈਂਦੇ ਹੋ? ਮੈਂ ਕਿਹਾ ਯਾਰ ਮੈਂ ਆਲੂ ਪਿਆਜ਼ ਵੇਚਦਾ। ਕਹਿੰਦੇ ਕਿਉਂ? ਮੈਂ ਕਿਹਾ ਵੀ ਆਲੂ ਪਿਆਜ਼ ਤੋਂ ਮਤਲਬ ਇਹ ਹੈ ਵੀ ਜਲੰਧਰ ਵੀ ਉਹੀ ਰੇਟ ਵਿਕਦੇ ਨੇ, ਲੁਧਿਆਣੇ ਵੀ ਉਹੀ ਰੇਟ ਵਿਕਦੇ ਨੇ। ਉਹ ਮੈਨੂੰ ਭਰਾਵਾ ਦੱਸੋ ਮੇਰੇ ਤੋਂ ਕਰਾਉਣਾ ਕੀ ਹੈ, ਤੁਹਾਡਾ ਪ੍ਰੋਡਕਟ ਕੀ ਹੈ? ਜੇ ਤੁਹਾਡਾ ਪ੍ਰੋਡਕਟ ਚੰਗਾ ਹੈ, ਮੈਂ ਤੁਹਾਡੇ ਤੋਂ ਘੱਟ ਪੈਸੇ ਵੀ ਲੈ ਲੂੰਗਾ ਜੇ ਕੋਈ ਚੰਗੀ ਚੀਜ਼ ਪ੍ਰਮੋਟ ਕਰਦਾ। ਜੇ ਤੁਹਾਡਾ ਪ੍ਰੋਡਕਟ ਹੀ ਉਹ ਚੀਜ਼ ਪ੍ਰਮੋਟ ਕਰਦਾ ਜਿਹਦੇ ਮੈਂ ਖਿਲਾਫ ਹਾਂ, ਤਾਂ ਮੈਂ ਉਹਦਾ ਹਿੱਸਾ ਕਿਉਂ ਬਣਾ?
ਬਿਲਕੁਲ।
ਸੋ ਇਸ ਕਰਕੇ ਮੇਰਾ ਨਾ ਥੋੜ੍ਹਾ ਜਿਹਾ ਇਸ ਗੱਲ ਤੇ ਫਰਕ ਰਿਹਾ ਨਹੀਂ, ਕੰਮ ਤਾਂ ਮੈਂ ਥੋੜ੍ਹਾ ਜਿਹਾ ਹੋਰ ਵੀ ਜ਼ਿਆਦਾ ਕਰ ਸਕਦਾ ਸੀਗਾ। ਪਰ ਅਸੀਂ ਜਦੋਂ ਸਿਨੇਮਾ ਨੂੰ ਚੂਜ਼ ਕੀਤਾ, ਹੁਣ ਮੈਂ ਤੁਹਾਨੂੰ ਕਮਾਲ ਦੀ ਗੱਲ ਦੱਸਦਾ, ਥੀਏਟਰ ਚੋਂ ਜਦੋਂ ਮੈਂ ਥੀਏਟਰ ਕਰਦਾ ਸੀਗਾ ਤਾਂ ਇੱਕ ਸਮੇਂ ਤੇ ਮੇਰੀ ਧਾਰਨਾ ਸੀ ਵੀ ਅਸੀਂ ਟੈਲੀਵਿਜ਼ਨ ਸਿਨੇਮੇ 'ਚ ਜਾਣਾ ਨਹੀਂ ਹੈ।
ਉਹ ਸਰ ਕਿਉਂ?
ਵੀ ਬਿਲਕੁਲ ਨਹੀਂ ਜਾਣਾ। ਉਹ ਸਾਨੂੰ ਐਂ ਲੱਗਦਾ ਸੀ ਵੀ ਸਿਨੇਮਾ ਜਾਂ ਟੈਲੀਵਿਜ਼ਨ ਜਾਂ ਕੈਮਰੇ ਦੇ ਮੂਹਰੇ ਜਿਹੜਾ ਕੰਮ ਕਰਦੇ ਹੋ ਤੁਸੀਂ, ਉਹ ਤਾਂ ਜਸਟ ਚੀਟਿੰਗ ਹੈ। ਹੁਣ ਥੀਏਟਰ ਤੇ ਅਸੀਂ ਕੰਮ ਕਰਦੇ ਹਾਂ, ਥੀਏਟਰ ਦੇ ਵਿੱਚ ਜੋ ਐਕਟਰ ਨੇ ਸਟੇਜ ਤੇ ਖੜੇ ਹੋ ਕੇ ਬੋਲਤਾ, ਉਹ ਵਾਪਸ ਨਹੀਂ ਆਉਂਦਾ।
ਕੋਈ ਕੱਟ ਨਹੀਂ, ਕੁਛ ਰੀਟੇਕ ਨਹੀਂ।
ਇੱਥੇ ਤੁਹਾਡੇ ਤੋਂ ਗਲਤ ਬੋਲੇਗਾ, 10 ਰੀਟੇਕ ਕਰ ਸਕਦੇ ਹਾਂ, 20 ਰੀਟੇਕ ਵੀ ਕਰ ਸਕਦੇ ਹਾਂ ਆਪਾਂ।
ਸਹੀ ਹੈ।
ਵੀ ਤਾਂ ਚੀਟਿੰਗ ਹੈ। ਦੂਜੀ ਗੱਲ ਹੈ, ਅੱਜ ਤੁਸੀਂ ਫਿਲਮ ਦੀ ਸ਼ੂਟਿੰਗ ਕਰਦੇ ਹੋ, ਪਤਾ ਨਹੀਂ 2 ਮਹੀਨੇ ਨੂੰ ਆਉਣੀ, 6 ਮਹੀਨੇ ਨੂੰ ਆਉਣੀ, ਸਾਲ ਨੂੰ ਆਉਣੀ, 2 ਸਾਲ ਨੂੰ ਵੀ ਆਉਣੀ ਹੁੰਦੀ ਹੈ।
ਹਾਂਜੀ।
ਉਹ ਤਾਂ ਤੁਰੰਤ ਹੈ। ਤੁਸੀਂ ਜੋ ਹੁਣ ਮਿਹਨਤ ਕੀਤੀ ਹੋਈ ਹੈ, ਤੁਰੰਤ ਰਿਐਕਸ਼ਨ ਹੈ। ਤੁਸੀਂ ਚੰਗੀ ਡਿਲੀਵਰੀ ਕੀਤੀ, ਲੋਕਾਂ ਨੇ ਤਾੜੀਆਂ ਮਾਰ ਦੇਣੀਆਂ।
ਸਹੀ ਗੱਲ ਹੈ।
ਤੁਸੀਂ ਡਿਲੀਵਰੀ ਡਾਇਲੋਗ ਠੀਕ ਨਹੀਂ ਕੀਤਾ ਤਾਂ ਲੋਕਾਂ ਨੇ ਕੂਕਾਂ ਮਾਰ ਦੇਣੀਆਂ, ਵੋਟਿੰਗ ਕਰਨਗੇ। ਸੋ ਇਸ ਕਰਕੇ ਉਹ ਚੀਜ਼ ਸਾਨੂੰ ਚੰਗੀ ਲੱਗਦੀ ਸੀ ਵੀ ਯਾਰ ਆਪਾਂ ਉਹੀ ਕੰਮ ਕਰਨਾ। ਫਿਰ ਇੱਕ ਘਟਨਾ ਇਹੋ ਜਿਹੀ ਹੋਈ, ਅਸੀਂ ਜਲੰਧਰ ਦੇ ਨੇੜੇ ਨਾ ਨਾਟਕ ਕਰਦੇ ਸੀਗੇ ਇੱਕ।
ਜੀ।
ਤਾਂ ਅਸੀਂ ਇੱਕ ਨਾਟਕ ਕੀਤਾ ਤੇ ਸਾਨੂੰ ਕਹਿੰਦੇ ਵੀ ਹੁਣ ਨਾ ਕਿਸੇ ਪ੍ਰੋਫੈਸਰ ਸਾਹਿਬ ਨੇ ਭਾਸ਼ਣ ਦੇਣਾ, ਵੀ ਤੁਸੀਂ ਦੂਜਾ ਨਾਟਕ ਤੇ ਤਿਆਰ ਹੋ ਜਾਓ, ਕੱਪੜੇ ਕੁਪੜੇ ਚੇਂਜ ਕਰ ਲਓ। ਅਸੀਂ ਕਿਹਾ ਠੀਕ ਹੈ ਜੀ।
ਹਾਂਜੀ।
ਅਸੀਂ ਕੱਪੜੇ ਚੇਂਜ ਕਰਨ ਲੱਗ ਗਏ ਤਾਂ ਉਹ ਪ੍ਰੋਫੈਸਰ ਸਾਹਿਬ ਦਿੱਲੀ ਤੋਂ ਕਿਸੇ ਯੂਨੀਵਰਸਿਟੀ ਤੋਂ ਸੀਗੇ, ਮੈਂ ਨਾਂ ਤਾਂ ਯਾਦ ਨਹੀਂ ਰਿਹਾ। ਜਦੋਂ ਉਹਨਾਂ ਨੇ ਭਾਸ਼ਣ ਸ਼ੁਰੂ ਕੀਤਾ, 20 ਮਿੰਟ ਭਾਸ਼ਣ ਦਿੱਤਾ ਉਹਨਾਂ ਨੇ। ਉਹ ਬੜਾ ਕਮਾਲ ਦਾ ਬੋਲੇ ਜੀ, ਉਹਨਾਂ ਕੋਲ ਬੜੇ ਕਮਾਲ ਦੇ ਅੰਕੜੇ ਸੀਗੇ, ਬੜੇ ਗਿਆਨੀ ਬੰਦੇ ਸੀਗੇ, ਬੜੇ ਗੁਣੀ ਲੋਕ ਸੀਗੇ ਉਹ।
ਹੂੰ।
ਉਹ ਅਰਥ ਵਿਵਸਥਾ ਤੇ ਗੱਲ ਕਰਦੇ ਸੀਗੇ ਕਿ ਜਿਹੜੀ ਅਰਥ ਵਿਵਸਥਾ ਅਮਰੀਕਾ ਦੀ ਕਿਵੇਂ ਕੰਮ ਕਰਦੀ ਹੈ, ਪਾਕਿਸਤਾਨ ਦੀ ਕਿਵੇਂ ਕਰਦੀ ਹੈ, ਇੰਡੀਆ ਦੀ ਜਿਹੜੀ ਇਕਨੋਮੀ ਉਹ ਕਿੱਥੇ ਖੜੀ ਹੈ, ਕੀ ਕਰਦੀ ਹੈ।
ਹਾਂਜੀ। ਹੂੰ। ਹੂੰ।
ਬੜੇ ਡਾਟਿਆਂ ਦੇ ਨਾਲ ਬੰਦੇ ਨੇ ਨਾਪ ਤੋਲ ਕੇ ਗੱਲ ਕੀਤੀ ਤੇ ਮੇਰੇ ਲਈ ਬਹੁਤ ਇੰਟਰਸਟਿੰਗ ਗੱਲ ਸੀਗੀ ਉਹ।
ਠੀਕ ਹੈ ਜੀ। ਹੂੰ।
ਪਰ ਮੈਂ ਨੋਟ ਕਰਾਂ, ਸਾਹਮਣੇ ਮੈਂ ਪਿੱਛੇ ਬੈਠਾ ਐ ਦੇਖੀ ਜਾਂਦਾ ਪਰਦਾ ਜਿਹਾ ਪਰੇ ਹਟਾ ਕੇ, ਜਿੰਨੇ ਲੋਕ ਬੈਠੇ ਸੀ ਇਕੱਠ ਬਹੁਤ ਸੀਗਾ ਉੱਥੇ, 2,500-3,000 ਬੰਦਾ ਬੈਠਾ ਹੋਊਗਾ ਸਾਹਮਣੇ।
ਹੂੰ। ਹੂੰ।
ਉਹ ਗਰਮੀ 'ਚ ਕੋਈ ਬੰਦਾ ਪੱਖਾ ਝੱਲੀ ਜਾਵੇ, ਕੋਈ ਬੰਦਾ ਵਾਸੀਆਂ ਜਿਹੀਆਂ ਲਈ ਜਾਵੇ, ਮਤਲਬ ਉਹ ਗੱਲ ਨੂੰ ਬੋਦਰ ਨਾ ਕਰਨ।
ਜੀ।
ਤੇ ਮੈਂ ਬੜਾ ਨੋਟ ਕਰਿਆ, ਮੈਂ ਕਿਹਾ ਲੋਕ ਕਿਉਂ ਨਹੀਂ ਸੁਣ ਰਹੇ ਗੱਲ?
ਹੂੰ।
ਸਾਨੂੰ ਉਹਨੇ ਆਪਣਾ ਭਾਸ਼ਣ ਪੂਰਾ ਕਰਿਆ, ਕਹਿੰਦੇ ਜੀ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ, thank you.
ਹੂੰ।
ਤੇ ਅਸੀਂ ਕਹਿੰਦੇ ਨਾਟਕ ਤਿਆਰ ਹੈ? ਵੀ ਅਸੀਂ ਕਹਾਂ ਤਿਆਰ ਹੈ। ਕਹਿੰਦੇ ਲਿਆਓ ਜੀ ਰੈਡੀ ਕਰੀਏ। ਸਾਨੂੰ ਕਹਿੰਦੇ ਇੱਕ ਇੱਕ ਮਿੰਟ, ਇੱਕ ਮਿੰਟ ਰੁਕੋ।
ਠੀਕ ਹੈ ਜੀ।
ਅਸੀਂ ਕੀ ਹੋ ਗਿਆ ਜੀ? ਕਹਿੰਦੇ ਵੀ ਇੱਕ ਇੱਥੇ ਸਾਡਾ ਬੰਦਾ ਆਰਟਿਸਟ ਹੈ, ਸੀਰੀਅਲਾਂ 'ਚ ਕੰਮ ਕਰਦਾ, ਵੀ ਉਹਨੂੰ ਅਸੀਂ ਓਨਰ ਕਰਨਾ, ਸਨਮਾਨ ਦੇਣਾ ਉਹਨੂੰ।
ਹੂੰ। ਹੂੰ। ਅੱਛਾ ਜੀ। ਹੂੰ।
ਅਸੀਂ ਕਿਹਾ ਹਾਂਜੀ।
ਹੂੰ।
ਅਸੀਂ ਵੀ ਦੇਖਣ ਲੱਗ ਗਏ। ਫਿਰ ਅਸੀਂ ਦੇਖਿਆ ਵੀ ਇਹਨੂੰ ਤਾਂ ਅਸੀਂ ਟੈਲੀਵਿਜ਼ਨ ਤੇ ਦੇਖਦੇ ਹਾਂ ਬੰਦੇ ਨੂੰ। ਉਹ ਕਹਿੰਦੇ ਜੀ ਇਹ ਸਾਡੇ ਕੋਲ ਆਰਟਿਸਟ ਪਹੁੰਚਣੇ, ਅਸੀਂ ਸਨਮਾਨ ਕਰਨ ਲੱਗੇ, ਸਾਡੇ ਇਲਾਕੇ ਦਾ ਆਰਟਿਸਟ ਹੈ ਇਹ।
ਹਾਂਜੀ।
ਉਹਦਾ ਸਨਮਾਨ ਸਮੂਹ ਹੋਇਆ, ਲੋਈ ਪਾਈ ਗਲ ਦੇ ਵਿੱਚ, ਉਹਨੂੰ ਸ਼ੀਲਡ ਦਿੱਤੀ। ਤੇ ਜਿਹੜਾ ਹੁਣ ਸਟੇਜ ਸੈਕਟਰੀ ਸੀਗਾ, ਉਹਨੇ ਮਾਈਕ ਉਹ ਆਰਟਿਸਟ ਦੇ ਹੱਥ 'ਚ ਫੜਾਤਾ, ਕਹਿੰਦਾ ਲਓ ਜੀ ਹੁਣ 2 ਮਿੰਟ ਤੁਹਾਡੇ ਨਾਲ ਗੱਲ ਕਰਨਗੇ।
ਅੱਛਾ ਜੀ।
ਉਹ ਮਾਈਕ ਫੜੇ ਨਾ, ਕਹਿੰਦਾ ਨਹੀਂ ਨਹੀਂ ਬਸ ਓਕੇ ਓਕੇ ਜੀ ਬਸ ਠੀਕ ਹੈ।
ਹੂੰ।
ਉਹਨੇ ਜਦੋਂ ਮਾਈਕ ਧੱਕੇ ਨਾਲ ਫੜਾਤਾ ਤਾਂ ਉਹ ਬੰਦਾ ਕਹਿੰਦਾ ਜੀ ਮੈਂ ਬਸ ਕੀ ਬੋਲਾਂ ਜੀ, ਬਹੁਤ ਧੰਨਵਾਦ ਹੈ ਜੀ, ਅਸੀਂ ਤਾਂ ਜੀ ਹੁਣ ਨਾਟਕਾਂ ਦੇ ਵਿੱਚ ਰਾਈਟਰ ਦੇ ਲਿਖੇ ਹੋਏ ਡਾਇਲੋਗ ਹੀ ਬੋਲਦੇ ਹਾਂ, ਬਹੁਤ ਤੁਹਾਡਾ ਮਿਹਰਬਾਨੀ, ਬਹੁਤ ਸ਼ੁਕਰੀਆ।
ਹੂੰ। ਹੂੰ।
ਪਰ ਜਿੰਨੇ ਕੁ ਲਫ਼ਜ਼ ਉਹਨੇ ਬੋਲੇ, ਉਨੇ ਕੁ ਲਫ਼ਜ਼ ਲੋਕ ਐਂ ਸੁਣ ਰਹੇ ਸੀ ਮੂੰਹ ਅੱਡ ਕੇ,
ਹੂੰ। ਅੱਛਾ ਜੀ।
Pin drop silence.
ਹੂੰ।
ਉਹ ਤੋਂ ਬਾਅਦ ਅਸੀਂ ਆਪਣਾ ਨਾਟਕ ਕੀਤਾ ਤੇ ਅਸੀਂ ਜਦੋਂ ਵਾਪਸ ਆ ਰਹੇ ਸੀ ਚੰਡੀਗੜ੍ਹ ਨੂੰ, ਮੈਂ ਭਾਜੀ ਨੂੰ ਪੁੱਛਿਆ, ਮੈਂ ਕਿਹਾ ਭਾਜੀ ਮੇਰੇ ਮਨ 'ਚ ਇੱਕ ਸਵਾਲ ਹੈ।
ਹਾਂਜੀ।
ਕਹਿੰਦੇ ਹਾਂ ਦੱਸ ਬੇਟਾ। ਮੈਂ ਕਿਹਾ ਭਾਜੀ ਜਦੋਂ ਪ੍ਰੋਫੈਸਰ ਸਾਹਿਬ ਗੱਲ ਕਰ ਰਹੇ ਸੀ, ਉਹ ਬੜੇ ਗੁਣੀ ਬੰਦੇ ਨੇ, ਵੀ ਉਹ ਬੜੇ ਕਮਾਲ ਦਾ ਲੈਕਚਰ ਸੀ ਉਹਨਾਂ ਦਾ, ਵੀ ਲੋਕ ਉਦੋਂ ਬਹੁਤ ਚੰਗੀ ਤਰ੍ਹਾਂ ਨਹੀਂ ਸੁਣ ਰਹੇ, ਕੋਈ ਪੱਖੀ ਝੱਲ ਰਿਹਾ, ਕੁਛ ਕਰ ਰਿਹਾ।
ਹੂੰ। ਹਾਂਜੀ। ਹੂੰ।
ਵੀ ਜਦੋਂ ਉਹ ਆਰਟਿਸਟ ਨੇ ਮਸਾਂ 1.5 ਮਿੰਟ ਬੋਲਿਆ ਤੇ ਲੋਕ ਪਿੰਨ ਡ੍ਰੌਪ ਸਾਇਲੈਂਸ ਸੀ, ਲੋਕ ਐਂ ਸੁਣ ਰਹੇ ਸਾਹ ਰੋਕ ਕੇ।
ਹੂੰ। ਹੂੰ।
ਤਾਂ ਗੁਰਸ਼ਰਨ ਭਾਜੀ ਕਹਿੰਦੇ ਬੇਟਾ ਫਿਰ ਉਹ ਸੈਲੀਬ੍ਰਿਟੀ ਹੈ ਨਾ,
ਹੂੰ।
ਕਹਿੰਦੇ ਸੈਲੀਬ੍ਰਿਟੀ ਤੇ ਜੇ ਤੁਹਾਨੂੰ ਗਾਲਾਂ ਵੀ ਕੱਢ ਜੇ ਨਾ ਸਟੇਜ ਤੇ ਖੜਾ ਹੋ ਕੇ, ਤਾਂ ਲੋਕਾਂ ਨੂੰ ਇਹ ਲੱਗਦਾ ਕਿ ਇਹਦੀਆਂ ਗਾਲਾਂ ਦਾ ਕੋਈ ਮਤਲਬ ਹੋਰ ਹੈ।
ਹੂੰ। ਅੱਛਾ ਜੀ।
ਉਸ ਦਿਨ ਮੈਨੂੰ ਇਹ ਗੱਲ ਸਮਝ ਲੱਗੀ ਤੇ ਭਾਜੀ ਕਹਿੰਦੇ ਵੀ ਇਸ ਸਮਾਜ ਦੇ ਵਿੱਚ ਮੈਂ ਜਿਹੜੀ ਗੱਲ ਸਮਝਿਆ ਕਿ ਇਸ ਸਮਾਜ ਵਿੱਚ ਜੇ ਤੁਸੀਂ ਆਪਣਾ ਵਿਚਾਰ ਰੱਖਣਾ, ਆਪਣੀ ਗੱਲ ਕਰਨੀ, ਤਾਂ ਥੋੜਾ ਸੈਲੀਬ੍ਰਿਟੀ ਹੋਣਾ ਜ਼ਰੂਰੀ ਹੈ।
ਹੂੰ। ਹੂੰ। ਹੂੰ।
ਲੋਕ ਤੁਹਾਡੀ ਗੱਲ ਤੇ ਗੌਰ ਕਰਦੇ ਨੇ। ਨਹੀਂ ਜੇ ਤੁਸੀਂ ਸਮਾਜ ਦੇ ਜਾਣੇ ਪਛਾਣੇ ਲੋਕ ਨਹੀਂ ਹੋ ਤਾਂ ਤੁਹਾਡੀ ਬਹੁਤ ਚੰਗੀ ਗੱਲ ਨੂੰ ਵੀ ਲੋਕ ਕਿਵੇਂ ਇਗਨੋਰ ਕਰ ਦਿੰਦੇ ਨੇ।
ਹੂੰ। ਹੂੰ।
ਇਹ ਘਟਨਾ ਸੀਗੀ। ਉਸ ਤੋਂ ਬਾਅਦ ਮੈਂ ਕਿਹਾ ਵੀ ਟੈਲੀਵਿਜ਼ਨ 'ਚ ਆਉਣਾ ਹੈ।
ਮਤਲਬ ਉਸ ਘਟਨਾ ਨੇ ਤੁਹਾਡੇ ਮਾਇੰਡ 'ਤੇ ਇਫੈਕਟ ਕੀਤਾ।
ਹਾਂ, ਮੈਂ ਕਿਹਾ ਵੀ ਸਿਨੇਮੇ 'ਚ ਵੀ ਆਉਣਾ ਹੈ।
ਹੂੰ।
ਮੈਨੂੰ ਇਹ ਲੱਗਦਾ ਹੁੰਦਾ ਸੀ, ਹੁਣ ਜਿਵੇਂ ਲੋਕ ਕਹਿੰਦੇ ਨੇ ਫਲਾਣਾ ਬੰਦਾ ਤਰੱਕੀ ਹੋ ਗਈ ਜੀ ਫਲਾਣੇ ਬੰਦੇ ਦੀ, ਚਾਹੇ ਉਹ ਰਾਜਨੀਤੀ 'ਚ ਹੋਵੇ, ਚਾਹੇ ਉਹ ਤੁਹਾਡੀ ਆਮ ਲਾਈਫ ਦੇ ਵਿੱਚ ਕੋਈ ਬਿਜ਼ਨਸ ਕਰਦੇ ਹੋ, ਕਹਿੰਦੇ ਫਲਾਣਾ ਬੰਦੇ ਤਰੱਕੀ ਹੋ ਗਈ, ਹਵਾ ਖਰਾਬ ਹੋ ਗਈ।
ਹੂੰ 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 ਹੂੰ
ਮੈਨੂੰ ਵੀ ਲੱਗਦਾ ਹੁੰਦਾ ਸੀਗਾ ਵੀ ਤਰੱਕੀ ਥੋੜ੍ਹੀ ਹਵਾ ਖਰਾਬ ਕਰ ਦਿੰਦੀ ਹੈ, ਪਰ ਮੈਨੂੰ ਜਿਹੜੀ ਬੇਸਿਕ ਗੱਲ ਲੱਗਦੀ ਸੀਗੀ ਕਿ ਜਿੱਡੀ ਮਰਜ਼ੀ ਤਰੱਕੀ ਹੋ ਜਾਵੇ, ਉਹ ਤੁਹਾਡਾ ਵਿਚਾਰ ਕਿਵੇਂ ਬਦਲ ਸਕਦੀ ਹੈ?
ਹੂੰ ਬਿਲਕੁਲ।
ਇੱਕ ਉਮਰ ਤੱਕ ਤੁਹਾਡਾ ਵਿਚਾਰ ਬਣਦਾ ਕਿਸੇ ਚੀਜ਼ ਬਾਰੇ, ਤੁਹਾਡਾ ਕਿਸੇ ਧਰਮ ਬਾਰੇ ਵਿਚਾਰ ਬਣਦਾ, ਤੁਹਾਡਾ ਪੈਸੇ ਬਾਰੇ ਵਿਚਾਰ ਬਣਦਾ, ਤੁਹਾਡਾ ਤਰੱਕੀ ਬਾਰੇ ਵਿਚਾਰ ਬਣਦਾ, ਤੁਹਾਡਾ ਰਾਜਨੀਤੀ ਬਾਰੇ ਵਿਚਾਰ ਬਣਦਾ, ਤੁਹਾਡਾ ਲਾਈਫ ਸਟਾਈਲ ਜਿਉਣ ਬਾਰੇ ਵਿਚਾਰ ਬਣਦਾ, ਤੁਹਾਡਾ ਆਪਣਾ ਜੀਵਨ ਸਾਥੀ ਚੁਣਨ ਬਾਰੇ ਵਿਚਾਰ ਬਣਦਾ, ਤੇ ਉਹਨੂੰ ਤੁਹਾਡੇ ਦਿਮਾਗ 'ਚੋਂ ਕੋਈ ਕੱਢ ਕਿਵੇਂ ਸਕਦਾ?
ਹੂੰ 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 ਬਿਲਕੁਲ। ਹੂੰ
ਵਕਤੀ ਤੌਰ 'ਤੇ ਬੰਦਾ ਸਮਝੌਤਾ ਕਰਕੇ ਗਲਤ ਬੋਲਦੇ ਵੀ ਨਹੀਂ ਨਹੀਂ, ਮੈਂ ਕੁਛ ਨਹੀਂ ਕਹਿੰਦਾ, ਪਰ ਉਹਦੇ ਮਨ 'ਚ ਤਾਂ ਵਿਚਾਰ ਉਹੀ ਹੈ ਨਾ ਜੀ।
ਹੂੰ ਹੂੰ ਬਿਲਕੁਲ।
ਉਹਨੂੰ ਉਸ ਵਿਚਾਰ ਬਾਰੇ ਪਤਾ ਤਾਂ ਹੈਗਾ ਹੈ, ਇਲਮ ਤਾਂ ਹੈ ਕਿ ਮੈਂ ਤਾਂ ਆਹ ਚੀਜ਼ ਪੜ੍ਹੀ ਹੋਈ ਹੈ, ਲਾਈਫ ਦੀ ਫਿਲੋਸਫੀ ਪੜ੍ਹੀ ਹੋਈ ਜਿਹੜੀ ਇਹ ਹੈ, ਇਹ ਤੋਂ ਮੈਂ ਮੁਨਕਰ ਨਹੀਂ ਹੋ ਸਕਦਾ।
ਹੂੰ ਜੀ। ਹੂੰ ਹੂੰ
ਸੋ ਇਸ ਕਰਕੇ ਫਿਰ ਉਸ ਲਾਈਨ ਤੋਂ ਬਾਅਦ ਮੈਂ ਟੈਲੀਵਿਜ਼ਨ 'ਚ ਆਉਣਾ ਸ਼ੁਰੂ ਕੀਤਾ ਜੀ।
ਹੂੰ
ਫਿਰ ਉਸ ਤੋਂ ਪਹਿਲਾਂ ਬਹੁਤ ਸਾਰੀਆਂ ਆਫਰਾਂ ਸੀ, ਮੈਂ ਕਦੇ ਨਹੀਂ ਸੀ ਆਉਂਦਾ।
ਹੂੰ
ਫਿਰ ਸਿਨੇਮੇ 'ਚ ਵੀ ਆਉਣਾ ਸ਼ੁਰੂ ਕੀਤਾ, ਫਿਰ ਚੱਲ ਸੋ ਚੱਲ ਅੱਜ ਤੱਕ ਕੰਮ ਕਰਦੇ ਆਉਂਦੇ ਹਾਂ ਜੀ।
ਹੂੰ।